ਵੀਰਪਾਲ।
ਹਾਂਜੀ ਮੰਮੀ।
ਪੁੱਤ, ਪਾਣੀ ਲੈ ਕੇ ਆ।
ਲਿਆਉਣੀ ਆ ਮੰਮੀ।
ਵਾਹਿਗੁਰੂ।
ਆ ਲਓ ਮੰਮੀ ਪਾਣੀ।
ਵਾਹਿਗੁਰੂ। ਬਹਿ ਜਾ ਪੁੱਤ, ਬਹਿ ਜਾ।
ਮੰਮੀ, ਲਾਈਟ ਲੂਟ ਕਦੋਂ ਆਊਗੀ? ਪੁੱਛਿਆ ਨੀ ਕੁਛ?
ਪਤਾ ਨਹੀਂ ਪੁੱਤ, ਲਾਈਟ ਤਾਂ ਕੱਲ ਦੀ ਗਈ ਆ, ਮੁੜ ਕੇ ਆਈ ਨਹੀਂ। ਇੰਨੀ ਗਰਮੀ ਆ ਉੱਤੋਂ।
ਹੋਰ ਇਨਵਰਟਰ ਵੀ ਲੋ ਹੋ ਗਿਆ।
ਹੋਰ ਇਨਵਰਟਰ ਵੀ ਲੋ ਹੋ ਗਿਆ ਪੁੱਤ। ਤੇ ਤੁਸੀਂ ਪੁੱਤ ਪਿੰਡ ਕਿੱਦੇ ਜਾਣਾ ਹੁਣ ਰੱਖੜੀ ਦੇ ਵਾਸਤੇ?
ਰੱਖੜੀ ਵਾਸਤੇ ਮੰਮੀ ਮੈਂ ਤਾਂ ਕਹਿੰਦੀ ਐਤਕੀ ਰਹਿਣ ਦਿੰਨੀ ਆ।
ਨਾ ਪੁੱਤ, ਮਸਾਂ ਸਾਲ ਤੋਂ ਤਿਉਹਾਰ ਆਉਂਦਾਗਾ। ਭਰਾ ਨਾ ਭੈਣਾਂ ਦੀਆਂ ਖੱਬੀਆਂ ਬਾਹਾਂ ਹੁੰਦੀਆਂ ਪੁੱਤ, ਜ਼ਰੂਰੀ ਆ ਜਾਣਾ ਤੁਹਾਡਾ। ਭਰਾ ਵੀ ਉਡੀਕਦੇ ਹੁੰਦੇ ਆ ਵੀ ਸਾਡੀਆਂ ਭੈਣਾਂ ਆਉਣ ਤਿਉਹਾਰ ਵਾਲੇ ਦਿਨ, ਹਨਾ? ਖੁਸ਼ੀ ਦਾ ਦਿਨ ਵਾਰ-ਵਾਰ ਨਹੀਂ ਆਉਂਦਾ ਹੁੰਦਾ ਪੁੱਤ, ਜ਼ਰੂਰੀ ਆ ਤੁਹਾਡਾ ਜਾਣਾ, ਜਾਓ।
ਮੰਮੀ, ਜਾਣਾ ਤਾਂ ਜ਼ਰੂਰੀ ਆ। ਇੱਕ ਨਾ ਤੁਹਾਨੂੰ ਪਤਾ ਸਾਡੇ ਪਿੰਡ ਨਾ ਬੱਸਾਂ ਨਹੀਂ ਛੇਤੀ ਛੇਤੀ ਜਾਂਦੀਆਂ, ਤਾਂ ਕਰਕੇ ਨਾ ਮੇਰਾ ਜੀ ਨਹੀਂ ਕਰਦਾ।
ਨਹੀਂ ਪੁੱਤ, ਗੱਡੀ ਲੈ ਜਾਓ, ਮੋਟਰਸਾਈਕਲ ਲੈ ਜਾਓ, ਜੋ ਮਰਜ਼ੀ ਲੈ ਜਾਓ, ਜਾਓ।
ਲੈ ਮੰਮੀ, ਫਿਰ ਇਹਨਾਂ ਨੂੰ ਛੁੱਟੀ ਕਰਨੀ ਪਊਗੀ।
ਕੋਈ ਨਹੀਂ ਪੁੱਤ, ਕੁਛ ਨਹੀਂ ਤਾਂ ਇੱਕ ਛੁੱਟੀ ਤਾਂ ਆਪਾਂ ਲੈ ਹੀ ਸਕਦੇ ਆ ਨਾ।
ਐਂ ਤਾਂ ਹੈਗਾ।
ਜਾਓ ਪੁੱਤ, ਜ਼ਰੂਰੀ ਹੈ ਜਾਣਾ।
ਮੰਮੀ, ਤੁਹਾਡੇ ਤੋਂ ਤਾਂ ਕੀ ਲੋਕਾਂ, ਤੁਹਾਨੂੰ ਪਤਾ ਨਾ ਭਾਬੀ ਦਾ ਕਰਕੇ ਨਹੀਂ ਮੈਂ ਥੋੜ੍ਹਾ ਜਾਂਦੀ।
ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ, ਆਪੀ ਦੇਖ ਕੇ ਸਮਝ ਆ ਜਾਂਦੀ ਹੁੰਦੀ ਹੈ। ਆਂਢ ਗੁਆਂਢ ਦੀਆਂ ਸਾਰੀਆਂ ਕੁੜੀਆਂ ਚਲੀਆਂ ਗਈਆਂ ਹਨਾ, ਤੇ ਤੁਸੀਂ ਨਿਕਲੇ ਗਏ, ਤੁਹਾਡੇ ਵੀ ਮਨ 'ਚ ਕੀ ਆਊਗਾ ਵੀ ਸਾਲ ਤੋਂ ਤਿਉਹਾਰ ਆਇਆ ਤੇ ਮੈਥੋਂ ਪਹੁੰਚੇ ਨਹੀਂ ਗਿਆ। ਜਾਓ ਪੁੱਤ ਜ਼ਰੂਰ, ਮੇਰੇ ਕਹਿਣ ਤੇ ਜਾਓ, ਠੀਕ ਹੈ?
ਹਾਂ ਮੰਮੀ, ਮੈਨੂੰ ਵੀ ਐਂ ਤਾਂ ਲੱਗਦਾਗਾ ਵੀ ਮੇਰੇ ਭਰਾ ਉਡੀਕਦੇ ਹੋਣਗੇ ਵਿਚਾਰੇ।
ਹਾਂ, ਕੋਈ ਗੱਲ ਨਹੀਂ, ਮੈਂ ਸੇਵਕ ਨੂੰ ਕਹਿ ਦੂੰ ਛੁੱਟੀ ਲੈ ਬੇਟਾ, ਜਾਓ।
ਜਾਊਂਗੀ।
ਇੱਕ ਦਿਨ ਦੀ ਛੁੱਟੀ ਪੁੱਤ ਜ਼ਰੂਰ ਲੈਣਗੇ, ਠੀਕ ਆ?
ਠੀਕ ਆ ਮੰਮੀ।
ਜਾਓ, ਹਾਂ ਹਾਂ, ਜਾਓ ਮੇਰਾ ਪੁੱਤ।
ਠੀਕ ਆ ਮੰਮੀ, ਕੋਈ ਨਹੀਂ। ਮੰਮੀ, ਮੇਰੇ ਨਾ ਕੱਪੜੇ ਪ੍ਰੈਸ ਕਰਨ ਵਾਲੇ ਪਏ ਆ, ਫਿਰ ਮੈਂ ਕੱਪੜੇ ਪ੍ਰੈਸ ਕਰ ਲੈਣੀ ਆ। ਜਦੋਂ ਉਹ ਆ ਗਏ ਫਿਰ ਅੱਜ ਹੀ ਚੱਲ ਜਗੇ ਅਸੀਂ।
ਅੱਜ ਹੀ ਚਲੇ ਜਾਓ ਪੁੱਤ, ਅੱਜ ਸੋਹਣਾ ਦਿਨ ਹੈ, ਅੱਜ ਸੋਹਣਾ ਦਿਨ ਹੈ, ਸੋ ਐਤਵਾਰ ਦਾ ਦਿਨ ਹੈ, ਜਾਓ, ਠੀਕ ਹੈ?
ਠੀਕ ਆ ਮੰਮੀ।
ਠੀਕ ਹੈ ਬੇਟਾ।
ਮੈਂ ਤੁਹਾਡੇ ਵਾਸਤੇ ਚਾਹ ਚੂਹ ਬਣਾਵਾਂ?
ਬਸ ਪੁੱਤ, ਤੁਸੀਂ ਤਿਆਰ ਹੋ ਜਲਦੀ, ਫਿਰ ਸ਼ਾਮ ਨੂੰ ਮੁੜ ਕੇ ਆਉਣਾ ਹੋ।
ਠੀਕ ਆ ਮੰਮੀ।
ਜਾਓ। ਕਿਹੜੇ ਵੇਲੇ ਦੇ ਦੇਖੀ ਜਾਂਦੇ ਆ? ਕਿੱਥੇ ਲਾਤਾ ਇੰਨਾ ਟਾਈਮ?
ਕੀ ਹੋ ਗਿਆ ਮਾਂ? ਇੱਥੇ ਹੀ ਵਗ ਗਿਆ ਸੀ ਕਿਸੇ ਮੁੰਡੇ ਨਾਲ ਮਾਂ।
ਕਿੱਥੇ ਵਗ ਗਿਆ ਸੀ?
ਇੱਥੇ ਉਹਦੇ ਨਾਲ ਵਗ ਗਿਆ ਸੀ ਨਾ, ਮੁੰਡੇ ਨਾਲ ਵਗ ਗਿਆ ਸੀ ਖੇਤ ਕੰਨੀ।
ਚੱਲ ਤੁਸੀਂ ਐਂ ਕਰੋ, ਵੀਰਪਾਲ ਤਿਆਰ ਹੋਈ ਫਿਰਦੀ ਆ, ਤੁਸੀਂ ਅੱਜ ਆਪਦੇ ਸਹੁਰੀ ਜਾ ਆਓ, ਰੱਖੜੀ ਬੰਨੇ ਹੋ ਮੁੰਡਿਆਂ ਦੀ।
ਉਹ ਕੀ ਫਾਇਦਾ ਮਾਂ ਜਾਣ ਦਾ, ਜਦੋਂ ਅਗਲੇ ਨੂੰ ਬੁਲਾਉਂਦੇ ਤਾਂ ਹੈ ਨਹੀਂ ਉਹ ਗਏ ਨੂੰ, ਮੈਂ ਨਹੀਂ ਜਾਂਦਾਗਾ।
ਚੱਲ ਕੋਈ ਨੀ ਪੁੱਤ, ਸਾਲ ਤੋਂ ਤਿਉਹਾਰ ਆਉਂਦਾ, ਚੱਲ ਕੋਈ ਨੀ, ਜਾ।
ਉਹ ਕੀ ਫ- ਉਹ ਕੀ ਕਰੂੰ ਮਾਂ, ਉਹ ਜਾ ਕੇ ਮੱਥੇ ਵੱਟ ਪਾ ਲੈਂਦੇ ਆ ਸਾਰੇ, ਜਾਣ ਦਾ ਫਾਇਦਾ ਤਾਂ ਹੈ ਨਹੀਂਗਾ। ਆਪੇ ਜਾ ਆਊਗੀ, ਉਹਨੂੰ ਕਹਿ ਦੇ ਤੂੰ ਬੱਸ ਬੱਸ ਤੇ ਜਾ ਆਊਗੀ।
ਨਹੀਂ ਪੁੱਤ, ਕੱਲੀ ਨਾ ਸੋਹਣੀ ਨਹੀਂ ਲੱਗਦੀ, ਕੱਲੀ ਨਹੀਂ ਜਾਊਗੀ, ਤੁਸੀਂ ਨਾਲ ਜਾਓ। ਅੱਜ ਨਾਲੇ ਤੁਹਾਨੂੰ ਛੁੱਟੀ ਹੈਗੀ, ਜਾਓ।
ਚੱਲ ਦੇਖਦੇ ਆ ਫਿਰ, ਹੁਣ ਕਹਿ ਦੇ ਫਿਰ ਉਹਨੂੰ ਤਿਆਰ ਹੋ ਜੂ, ਮੈਂ ਵਗ ਜਾਊਂ।
ਉਹ ਤਾਂ ਤਿਆਰ ਆ ਪੁੱਤ, ਮੈਂ ਕਹਿ ਤਾਂ ਸੀ ਉਹਨੂੰ ਵੀ ਤਿਆਰ ਹੋ ਜਾ।
ਚੰਗਾ ਮਾਂ, ਮੈਂ ਕੱਪੜੇ ਬਦਲ ਲਾਂ ਫਿਰ। ਚੱਲ।
ਕਿਤੇ ਵਗ ਵੀ ਨਾ ਗਏ ਹੋਣ। ਧੱਕੇ ਨਾਲ ਹੀ ਕੁੜੀ ਨੇ ਮੱਲੋਂ ਵਾਲੀ ਚਾਹ ਬਣਾ ਲਈ, ਬਲਵਿੰਦਰ ਨੇ ਮੱਲੋਂ ਵਾਲੀ ਬਣਾਈ ਚਾਹ। ਨਾ ਮੈਂ ਕਿਹਾ ਭਾਈ ਪੀ ਕੇ ਆਈਆਂ ਚਾਹ ਮੈਂ। ਨਾ ਇਹ ਬੰਦਿਆਂ ਨੂੰ ਕੀ ਟਾਈਮ ਲੱਗਦਾ ਤਿਆਰ ਹੁੰਦਿਆਂ ਨੂੰ, ਮਿੰਟੋ ਮਿੰਟੀ ਤਿਆਰ ਹੋ ਜਾਂਦੇ ਨੇ। ਚੱਲ ਵਧੀਆ, ਸ਼ੁਕਰ ਆ, ਚੰਗਾ ਹੋ ਗਿਆ, ਮੈਂ ਤਾਂ ਕਿਤੇ ਵਗ ਨਾ ਗਏ ਹੋਣ।
ਬਸ ਮੰਮੀ ਜਾਨੀ ਆ।
ਬੈਠੋ ਉਰੇ ਦੋ ਮਿੰਟ, ਬੈਠੋ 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 ਪੁੱਤ, ਮੈਂ ਸਮਾਨ ਲੈ ਕੇ ਆਈ ਆਂ ਰੱਖੜੀਆਂ ਦਾ।
ਕੀ ਹੋ ਗਿਆ ਹੁਣ ਮਾਂ? ਜਾਣ ਤੇ ਸਾਨੂੰ
ਲੈ ਮੰਮੀ, ਮੈਂ ਜਾਂਦੀ ਆਪੇ ਲੈ ਲੈਂਦੀ।
ਆਹ ਵੇਖੋ।
ਹਾਂ ਮੰਮੀ, ਡੱਬਾ ਕਿੰਨਾ ਸੋਹਣਾ ਹੈ ਨਾ।
ਹਾਂ, ਆਹ ਦੇਖੋ ਪੁੱਤ ਚੂੜੀਆਂ।
ਮੰਮੀ, ਚੂੜੀਆਂ ਕਾਹਦੇ ਵਾਸਤੇ?
ਨਹੀਂ ਪੁੱਤ, ਇਹ ਤੇਰੀ ਭਰਜਾਈ ਵਾਸਤੇ ਚੂੜੀਆਂ ਨੇ ਸੋਹਣੀਆਂ।
ਅੱਛਾ, ਭਾਬੀ ਵਾਸਤੇ।
ਹਾਂ, ਆਹ ਲੈ ਸੌ ਰੁਪਏ ਪੁੱਤ, ਕੋਈ ਵਧੀਆ ਜਿਹੀ ਮਠਿਆਈ ਲੈ ਜੀ ਚੰਗਾ, ਗੁਲਾਬ ਜਾਮਣ ਲੈ ਜੀ, ਭਲਾ ਬਰਫੀ ਲੈ ਜੀ।
ਮੰਮੀ, ਇਹਨਾਂ ਕੋਲੇ ਹੋਣਗੇ, ਕੋਈ ਨਹੀਂ।
ਕੋਈ ਨੀ ਪੁੱਤ, ਲੈ ਲੈ ਇਹਦੇ ਚ ਰੱਖ ਲੈ ਪੁੱਤ ਐ।
ਆ ਚੂੜੀਆਂ ਫਿਰ ਮੈਂ ਇਹਦੇ 'ਚ ਹੀ ਰੱਖ ਲੈਂਦੀ ਆ। ਲੈ ਮੰਮੀ, ਇੰਨੇ ਕਾਸੇ ਦੀ ਕੀ ਲੋੜ ਸੀ? ਨਾਲੇ ਆਹ ਡੱਬਾ ਕਿੰਨਾ ਕੁ ਮਹਿੰਗਾ ਆ।
ਕੋਈ ਨੀ ਪੁੱਤ, ਤੈਂ ਮਹਿੰਗੇ ਨੂੰ ਕੀ ਆਖਣਾਗਾ, ਉਹਨੂੰ ਖੁਸ਼ ਕਰਨਾ ਆਪਾਂ ਭਰਜਾਈ ਨੂੰ ਤੇਰੀ ਨੂੰ, ਠੀਕ ਹੈ?
ਚੱਲ ਠੀਕ।
ਹਾਂ, ਲੈ ਪੁੱਤ ਜਾਓ।
ਚੱਲ।
ਚੰਗਾ ਮੰਮੀ, ਚੱਲ ਅਸੀਂ ਟਾਈਮ ਨਾਲ ਹੀ ਆ ਜਾਂਗੇ, ਠੀਕ ਆ?
ਚੰਗ ਚੰਗਾ ਪੁੱਤ, ਚੰਗਾ, ਜਾਓ।
ਕੋਈ ਕੰਮ ਨਾ ਕਰਿਓ ਤੁਸੀਂ ਆ ਕੇ, ਮੈਂ ਆਪੇ ਕਰ ਲੂੰ ਸਾਰੇ ਕੰਮ।
ਠੀਕ ਆ ਪੁੱਤ, ਠੀਕ ਆ ਪੁੱਤ, ਠੀਕ ਆ, ਚੰਗਾ ਚੰਗਾ, ਜਿਉਂਦਾ ਰਹਿ, ਪਰਮਾਤਮਾ ਰਾਜੀ ਖੁਸ਼ੀ ਰੱਖੇ।
ਚੱਲ ਠੀਕ ਹੈ, ਚੰਗਾ ਮਾਂ।
ਤੇਰੀ ਧੀ ਬਾਹਲੀ ਸਿਆਣੀ ਆ, ਇਹ ਨੋਹਾਂ ਵਾਲੀ ਗੱਲ ਨਹੀਂ ਕਰਦੀ। ਇਹ ਤਾਂ ਇੰਨੀ ਸਿਆਣੀ ਆ, ਮੇਰੇ ਪੁੱਛੇ ਬਿਨਾਂ ਕਦਮ ਨਹੀਂ ਪੱਟਦੀ ਜਮਾ। ਲੈ ਹੁਣ ਵੀ ਰੱਖੜੀ ਦਾ ਤਿਉਹਾਰ ਸੀ, ਹੁਣ ਵੀ ਮੇਰੇ ਪੁੱਛੇ ਬਿਨਾਂ ਨਹੀਂ ਗਈ। ਫੇਰ ਕੀ ਹੁੰਦਾ, ਚੱਲ ਜੇ ਭਰਜਾਈਆਂ ਨਹੀਂ ਸਮਝਦੀਆਂ ਗਾਹਾਂ, ਭਰਾ ਤਾਂ ਅਕਸਰ ਭਰਾ ਹੀ ਹੁੰਦੇ ਆ ਨਾ, ਭਰਾ ਤਾਂ ਭਰਾ ਹੀ ਹੁੰਦੇ, ਅੰਮਾ ਜਾਏ ਹੁੰਦੇ ਆ। ਸਾਰੀ ਉਮਰ ਦੀ ਵਰਤੋਂ ਦੀ ਸਕੀਰੀ ਸਾਰੀ ਉਮਰ ਦੇ ਪੇਕੇ ਹੁੰਦੇ ਆ। ਜਾਣਾ ਚਾਹੀਦਾ ਹੈ, ਜਾਓ।
ਗਰਮੀ ਅੱਗ ਲੱਗਣੀ ਨੇ, ਪਤਾ ਨੀ ਕਾਹ ਤੋਂ ਬਦਲਾ ਲੈ ਲਿਆ। ਓਹੋ, ਇੰਨੀ ਗਰਮੀ, ਬਾਹਲੀ ਗਰਮੀ ਹੈ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਖਾਲੀ, ਸਤਿ ਸ਼੍ਰੀ ਅਕਾਲ।
ਐਤਕੀ ਤਾਂ ਕਮਲੀ ਜੀ ਨੇ ਫੋਨ ਵੀ ਨਹੀਂ ਲਾਇਆ ਹਨਾ।
ਹੂੰ ਹੂੰ ਅੱਛਾ ਪੁੱਤ।
ਘਰ ਦੀਆਂ ਕਬੀਲਦਾਰੀਆਂ ਹੂੰ ਅਸੀਂ ਤਾਂ ਸਾਰਾ ਕੱਪੜਾ ਕੁਪੜਾ ਲਿਆ ਕੇ ਰੱਖੀ ਬੈਠੇ ਆ।
ਹਾਂ ਹਾਂ। ਅੱਛਾ।
ਚੱਲ ਜਦੋਂ ਆ ਜੂਗੀ ਹਨਾ, ਆਪੇ ਬੰਨ ਜੂਗੀ ਹਨਾ।
ਹਾਂ, ਬਣ ਜੂਗੀ, ਹਾਂ, ਘਰਾਂ ਨੇ ਕਬੀਲਦਾਰੀਆਂ ਨੇ ਪੁੱਤ।
ਉਹ ਹਾਂ, ਗੱਲ ਸਹੀ ਹੈ। ਹੋਰ ਤਾਂ ਠੀਕ ਹੋ?
ਹਾਂ ਹਾਂ, ਠੀਕ ਹੈ।
ਚੱਲ ਠੀਕ ਹੈ ਫਿਰ, ਮੈਂ ਚੱਲਦਾ ਹੈ।
ਚੰਗਾ। ਚੰਗਾ ਚੰਗਾ ਪੁੱਤ, ਚੰਗਾ।
ਠੀਕ ਹੈ ਜੀ।
ਕੋਈ ਨਹੀਂ, ਬੁਲਾ ਲੂੰਗੀ। ਹਾਂ, ਪਿੱਛੇ ਜੇ ਕਰਕੇ ਨਾ। ਆ ਜਾਓ, ਇੱਕ ਤਾਂ ਗਰਮੀ ਇੰਨੀ ਆ।
ਕਿਹੜਾ ਹੈ? ਲੋਕ ਦੁਪਹਿਰੇ ਵੀ ਨਹੀਂ ਟਿਕਦੇ ਹੈਗੇ ਕਿ ਮਸਾਂ ਕੰਮ ਨਿਬੇੜ ਕੇ ਐ ਸੋਚਿਆ ਸੀ ਦਸ ਮਿੰਟ ਪੈਨੇ ਆ। ਕੌਣ ਹੈ ਭਾਈ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਭਾਈ। ਫੋਨ ਫਾਨ ਤਾਂ ਕਰ ਦਿੰਦੇ ਤੁਸੀਂ। ਸਤਿ ਸ੍ਰੀ ਅਕਾਲ ਭਾਈ।
ਭਾਬੀ ਬਸ ਉਹੀ ਨਹੀਂ ਲਾਇਆ ਫੋਨ, ਮੈਨੂੰ ਪਤਾ ਸੀ, ਮੈਂ ਕਿਹਾ ਘਰੇ ਹੀ ਹੋਣਗੇ।
ਘਰੇ ਕਿੱਥੋਂ ਬਾਈ, ਕੰਮ ਧੰਦੇ ਹੁੰਦੇ ਆਂ, ਥੋੜਾ ਘਰੇ ਬੈਠੇ ਰਹਿੰਦੇ, ਤੈਨੂੰ ਪਤਾ ਹੀ ਹੈ। ਫੋਨ ਫਾਨ, ਚੱਲ ਆ ਜਾਓ, ਫੋਨ ਕਰਕੇ ਆਈਦਾ ਹੁੰਦਾ ਹੈ।
ਦੇਖ ਲੈ।
ਆ ਜਾਓ। ਇੱਥੇ ਬਹਿ ਜਾਓ ਭਾਈ, ਲਾਈਟ ਹੈਗੀ।
ਲਾਈਟ ਹੈ ਨਹੀਂ ਭਾਬੀ?
ਨਾ, ਬਹਿ ਜਾਓ।
ਬਹਿ ਜਾਓ ਭਾਬੀ।
ਬਹਿ ਜਾਓ।
ਭਾਬੀ ਕੋਈ ਦੀਂਦਾ ਹੀ ਨਹੀਂ, ਵੀਰੇ ਹੁਣ ਕਿੱਧਰ ਗਏ?
ਕੰਮ ਗਏ ਆ ਭਾਈ ਖੇਤ ਉਹ। ਮੈਂ ਤਾਂ ਹੀ ਤਾਂ ਤੈਨੂੰ ਕਿਹਾ ਸੀ ਵੀ ਫੋਨ ਕਰਕੇ ਆਉਣਾ ਸੀ ਤੂੰ।
ਚਲ ਕੋਈ ਨਹੀਂ, ਤੁਸੀਂ ਨਾ ਸੱਦ ਲਓ ਫੋਨ ਲਾ ਕੇ, ਤੇ ਮੈਂ ਵੀ ਟਾਈਮ ਨਾਲ ਮੁੜਨਾ ਫਿਰ। ਤੇ ਨਿੱਕਾ ਵੀਰਾ ਕਿੱਥੇ ਆ?
ਉਹ ਕਾਲਜ ਗਿਆ ਗਾ।
ਲੈ ਭਾਬੀ, ਕਿਹੋ ਜਿਹੀਆਂ ਗੱਲਾਂ ਕਰਦੀਆਂ, ਮੈਨੂੰ ਲੱਗਦਾ ਤੈਨੂੰ ਯਾਦ ਨਹੀਂ, ਅੱਜ ਤਾਂ ਐਤਵਾਰ ਆ।
ਨਹੀਂ, ਫਿਰ ਉਹਨੇ ਪਾਰਟੀ ਸੀ ਨਾ ਅੱਜ ਕਾਲਜ 'ਚ ਐਤਵਾਰ ਤਾਂ ਮੈਨੂੰ ਵੀ ਪਤਾ ਹੈ। ਪਾਰਟੀ ਰੱਖੀ ਆ ਮੁੰਡਿਆਂ ਨੇ, ਤੈਨੂੰ ਪਤਾ ਮੰਡੀਰ ਪਾਰਟੀ ਕਰ ਦੂ ਹੀ ਰਹਿੰਦੀ ਹੈ। ਇਹਨੂੰ ਸ਼ੌਂਕ ਰਹਿੰਦਾ ਪਾਰਟੀਆਂ ਪੂਰਟੀਆਂ ਦਾ।
ਅੱਛਾ ਭਾਬੀ।
ਹੂੰ।
ਤੇ ਬਾਪੂ?
ਬਾਪੂ ਤਾਂ ਇੱਥੇ ਹੀ ਬੈਠਾ ਉਹ, ਬਾਪੂ ਕਿਹੜਾ ਟਿਕਦਾ ਤੇਰਾ।
ਪਾਣੀ ਪੀਓਗੇ ਤੁਸੀਂ?
ਦੇਖ ਲੈ।
ਪਾਣੀ ਪੀਓਗੇ ਜੀ?
ਚੱਲ ਛੱਡ ਪਰਾਂ, ਰਹਿਣ ਦੇ।
ਉਹਨੂੰ ਕੀ ਪੁੱਛਦੀ ਆ ਭਾਈ, ਤੂੰ ਮੈਨੂੰ ਕਹਿ ਦੇਣਾ ਵੀ ਭਾਬੀ ਪਾਣੀ ਲਿਆ ਦੇ, ਮੈਂ ਤਾਂ ਭੁੱਲ ਗਈ, ਲਿਆ ਕੇ ਦਿੰਨੀ ਆ।
ਚਲੋ
ਇੱਕ ਤੇਰਾ ਭਾਈ ਕਾਲਜ ਚ ਵਗ ਗਿਆ ਐਤਵਾਰ ਨੂੰ ਪਾਰਟੀ ਮਨਾਉਣ, ਇੱਕ ਖੇਤ ਵਗ ਗਿਆ, ਸਿਖਰ ਦੁਪਹਿਰਾ ਹੋਇਆ ਪਿਆ। ਦੁਪਹਿਰੇ ਤਾਂ ਬੰਦਾ ਘਰੇ ਦੋ ਕੁ ਘੰਟੇ ਆਉਂਦਾ ਰੈਸਟ ਕਰਨਾ। ਭਾਬੀ ਦਾ ਤੇਰੀ ਦਾ ਬੋਲ ਇਹ ਜਗ੍ਹਾ ਹੁਣ ਮੇਰੇ ਕੋਲ ਨਾ ਹੀ ਚੱਲ ਬਹਾਨੇ।
ਚਲੋ ਕੋਈ ਨਹੀਂ,
ਉਹ ਮਾਂ ਨਹੀਂ ਹਟੀ, ਮੈਂ ਤਾਂ ਆਉਂਦਾ ਨਹੀਂ ਸੀਗਾ ਇੱਥੇ ਆ ਕੇ ਕੀ ਕਰਨਾ।
ਚਲ
ਪਾਣੀ ਦੀ ਘੁੱਟ ਤਾਂ ਕਹੇ ਤੋਂ ਇਹਨਾਂ ਨੇ ਫੜਾਈ ਹੈ, ਉਹ ਵੀ ਪਤਾ ਨਹੀਂ ਹਜੇ ਲਿਆਊ ਕਿ ਨਾ, ਬੱਬਲ ਪੱਤਾ ਸਿਰ ਮਾਰੂ ਲਿਆ ਕੇ। ਮੈਂ ਤਾਂ ਆਉਂਦਾ ਨਹੀਂ ਸੀ, ਮਾਂ ਨੇ ਹਟੀ।
ਚਲ ਕੋਈ ਨਹੀਂ, ਚਲ ਕੋਈ ਨਹੀਂ, ਹੁਣ ਮੈਨੂੰ ਕਿਉਂ ਮਿਹਣੇ ਜਿਹੇ ਦੇਈ ਜਾਂਦੇ ਹੋ? ਲਾ ਦੂਗੀ ਭਾਬੀ ਫੋਨ, ਬਥੇਰਾ ਉੱਧਰ ਚਲੇ।
ਕੋਈ ਆ ਪੱਖਾ ਤਾਂ ਲਵਾ ਦੇ ਕੋਈ, ਪੱਖੀ ਛਕਾ ਲੈ। ਮੁੜਕੋ ਮੁੜਕੀ ਹੋਏ ਪਏ ਆ। ਲਾਈਟ ਹੈ ਨਹੀਂ ਇਹਨਾਂ ਦੀ, ਲੈ- ਲਾਈਟ ਤਾਂ ਹੀ ਨਹੀਂ ਆਉਂਦੀ, ਇਨਵਰਟਰ ਤਾਂ ਹੋਊਗਾ।
ਤੁਸੀਂ ਤਾਂ ਐਂ ਕਰਦੇ ਜਿਵੇਂ ਪਹਿਲੀ ਵਾਰ ਆਈ ਹੁੰਦੇ, ਇੰਨਾ ਟਾਈਮ ਹੋ ਗਿਆ ਵਿਆਹ ਨੂੰ। ਚਲੋ ਕੋਈ ਨਹੀਂ, ਮੇਰੇ ਨਾ ਪਹਿਲਾਂ ਹੀ ਮੂਡ ਖਰਾਬ ਆ, ਐਵੇਂ ਤੂੰ ਨਾ ਮੈਨੂੰ ਪੁੱਠਾ ਸਿੱਧਾ ਜਿਹਾ ਬੋਲੀ ਜਾ।
ਸਿੱਧਾ ਨਾ ਬੋਲੀ। ਨਾ ਤੇਰਾ ਪਿਓ ਦੀਂਦਾ ਕਿੱਥੇ ਹੈ? ਤਿੰਨਾਂ ਚ ਇੱਕ ਅੱਧਾ ਤਾਂ ਘਰੇ ਖੜ ਜਾ ਕਰੇ।
ਕੋਈ ਨਹੀਂ, ਗਲਤੀ ਤਾਂ ਮੇਰੀ ਆ, ਸਹੀ ਕਹਿੰਦੀ ਸੀ ਭਾਬੀ, ਮੈਨੂੰ ਫੋਨ ਲਾ ਕੇ ਆਉਣਾ ਚਾਹੀਦਾ ਸੀਗਾ, ਫੋਨ ਮੈਂ ਨਹੀਂ ਲਾਇਆ, ਉਹ ਬਸ ਮੰਮੀ ਬਾਹਲਾ ਕਹਿਣ ਲੱਗ ਗਏ।
ਜੇ ਫੋਨ ਲਾ ਕੇ ਆਉਂਦੀ ਤਾਂ ਤੇਰੀ ਭਾਬੀ ਵੀ ਨਹੀਂ ਘਰੇ ਮਿਲਣੀ ਸੀ।
ਲਓ ਬਈ ਪਾਣੀ। ਪਰ ਤੂੰ ਕਿਸੇ ਕੰਮ ਆਈ ਸੀ ਕਿ ਰਹੇਗੀ ਚਾਰ ਦਿਨ?
ਨਹੀਂ ਨਹੀਂ ਭਾਬੀ, ਮੈਂ ਤਾਂ ਨਾ ਰੱਖੜੀ ਬੰਨਣ ਆਈ ਸੀ ਵੀਰੇ ਵਰਗਿਆਂ ਦੇ।
ਰੱਖੜੀ? ਆਪਣੇ ਤੈਨੂੰ ਅੱਠ ਸਾਲ ਤਾਂ ਹੋ ਗਏ ਰੱਖੜੀ ਬੰਨ੍ਹਦੀ ਨੂੰ, ਇਹ ਤਾਂ ਨਵੇਂ ਨਵੇਂ ਲਿਆਂਦਾ ਹੁੰਦਾ, ਚੱਲ ਇੱਕ ਦੋ ਵਾਰੀ ਬੰਨ੍ਹਤੀ ਜਵਾਕ ਨੇ।
ਲੈ ਭਾਬੀ, ਫਿਰ ਕੀ ਹੁੰਦਾ, ਜਦੋਂ ਤਿਉਹਾਰ ਆ ਲੱ- ਰੱਖੜੀ ਦਾ, ਸਾਰੀਆਂ ਭੈਣਾਂ ਹੀ ਬੰਨ੍ਹਦੀਆਂ ਭਰਾਵਾਂ ਦੇ।
ਨਵੇਂ ਨਵੇਲਾ ਦਾ ਹੁੰਦਾ ਵੀਰਪਾਲ, ਬਾਕੀ ਆਪਦਾ ਐ ਵੀ ਦੇਖੀਦਾ ਤਾਂ ਪੇਕਿਆਂ ਦਾ ਘਰ ਵੀ ਦੇਖੀਦਾ ਹੁੰਦਾ। ਹੁਣ ਕੱਪੜਾ ਲੀੜਾ ਕਿਹੜਾ ਉਹੀ ਆ ਜਾਂਦਾ, ਸੂਤੀ ਸੂਟ ਵੀ ਚਾਰ ਪੰਜ ਸੌ ਤੋਂ ਘੱਟ ਨਹੀਂ ਆਉਂਦਾ।
ਲੈ ਭਾਬੀ, ਕਿਹੋ ਜੀਆਂ ਗੱਲਾਂ ਕਰਦੀਆਂ, ਨਾਲੇ ਮੈਂ ਕਿਹੜਾ ਕੁਛ ਲੈਣ ਆਈ ਆ, ਮੈਂ ਤਾਂ ਬਸ ਰੱਖੜੀ ਬੰਨ ਕੇ ਮੁੜ ਜੂੰਗੀ, ਕੁਛ ਨਾ ਦਿਓ ਮੈਨੂੰ। ਨਾਲੇ ਮੇਰੀ ਮੰਮੀ ਨੇ ਕਿਹਾ ਵੀ ਕੁਛ ਨਾ ਲੈ ਕੇ ਆਈ।
ਮੰਮੀ ਨੇ ਤਾਂ ਤੇਰੀ ਨੇ ਕਿਹਾ ਹੈਗਾ, ਮੈਂ ਤਾਂ ਨਾ ਦੇਊਂਗੀ, ਬਾਹਰ ਦੀ ਬਾਹਰ ਐ ਨਹੀਂ ਨਾ ਪਤਾ ਤੇ ਪਿਓ ਤੋਂ ਤੇ ਭਰਾ ਤੋਂ ਕੀ ਲੈ ਜਾਏਗੀ।
ਲੈ ਭਾਬੀ, ਮੈਂ ਕਿਹੜਾ ਇੱਥੇ ਕੁਛ ਲੈਣ ਆਈ ਆ, ਕੁਛ ਨਹੀਂ ਲੈ ਕੇ ਆਂਦੀ ਮੈਂ, ਤੂੰ ਨਾਲੇ ਕਿਹੋ ਜੀਆਂ ਗੱਲਾਂ ਕਰੀ ਜਾਂਦੀ ਆ।
ਮੈਂ ਗੱਲਾਂ ਸਹੀ ਕਰਦੀ ਆ ਬਈ, ਤੂੰ ਕਿੰਨੇ ਵੱਧ ਤੋਂ ਵੱਧ ਦਸ ਰੁਪਏ ਦੀ ਰੱਖੜੀ ਲਿਆਈ ਹੋਏਗੀ ਧਾਗਾ ਹੈ, ਇੱਥੋਂ ਲੱਡੂਆਂ ਦਾ ਡੱਬਾ ਲਿਆਈ ਹੋਏਗੀ, ਮੈਨੂੰ ਲੱਗਦਾ ਉਹ ਵੀ ਨਹੀਂ ਲਿਆਈ ਹੋਣੀ। ਮੈਨੂੰ ਤਾਂ ਤੂੰ ਹਜ਼ਾਰ ਪੰਦਰਾਂ ਸੌ ਨੂੰ ਠੋਕੂ ਲਾਈ ਹੋਈ, ਮੈਨੂੰ ਤਾਂ ਫਾਰਮੈਲਿਟੀ ਕਰਨੀ ਪਊਗੀ ਬਈ।
ਨਾ ਨਾ ਭਾਬੀ, ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ, ਮੈਂ ਕੁਛ ਨਹੀਂ ਲੈ ਕੇ ਆਂਦੀ। ਤੂੰ ਨਾ ਬਸ ਵੀਰੇ ਵਰਗਿਆਂ ਨੂੰ ਫੋਨ ਲਾ ਦੇ ਆ, ਨਾਲੇ ਨਿੱਕੇ ਨੂੰ ਫੋਨ ਲਾ ਦੇ, ਨਿੱਕੇ ਬਾਈ ਨੂੰ ਆ ਜਾਊਗਾ ਉਹ, ਤੇ ਮੈਂ ਰੱਖੜੀ ਬੰਨ ਦੂੰਗੀ।
ਨਿੱਕੇ ਦਾ ਤਾਂ ਆਪਦਾ ਮਰਜ਼ੀ ਦਾ ਕੰਮ ਹੈ, ਠੀਕ ਹੈ, ਉਹ ਤਾਂ ਪਾਰਟੀ ਕਰਨ ਗਿਆ ਮੁੰਡਿਆਂ ਨਾਲ, ਹੁਣ ਮੈਨੂੰ ਕੀ ਪਤਾ ਵੀ ਉਹ ਕਦੋਂ ਕਾਊਗਾ। ਨਾਲੇ ਬਾਈ ਤੂੰ ਤਾਂ ਆਪ ਸਿਆਣਾ ਗਾ ਹੈ, ਐਤਵਾਰ ਦਾ ਤਾਂ ਤੇਰੇ ਕੋਲੇ ਦਿਨ ਹੁੰਦਾ ਰੈਸਟ ਦਾ।
ਉਹ ਨਹੀਂ ਭੈਣੇ, ਮੈਂ ਤਾਂ ਐਂ- ਉਹ ਸਾਲ ਬਾਅਦ ਤਿਉਹਾਰ ਆਉਂਦਾ, ਮੈਂ ਕਿਹਾ ਚੱਲ ਬੰਨੇ ਆਊਗੀ ਰੱਖੜੀ ਹੈ, ਐ ਮੇਰੀਆਂ ਭੈਣਾਂ ਵੀ ਮੇਰੇ ਬੰਨ ਕੇ ਜਾਂਦੀਆਂ ਗਾ, ਤਾਂ ਕਰਕੇ ਆ ਗਿਆ ਮੈਂ ਤਾਂ।
ਭਰਾਵਾ ਤੇਰੀਆਂ ਭੈਣਾਂ ਨੂੰ ਤਾਂ ਹਜੇ ਵਿਆਹਾਂ ਨੂੰ ਕਿਸੇ ਨੂੰ ਸਾਲ ਹੋਇਆ, ਕਿਸੇ ਨੂੰ ਦੋ ਸਾਲ ਹੋਇਆ, ਮੈਂ ਕਿੰਨਾ ਕੁ ਜਾਨੀ ਐ, ਆਪਦੇ ਘਰਾਂ ਚੋਂ ਹੀ ਨਹੀਂ ਨਿਕਲਿਆ ਜਾਂਦਾ ਹੈਗਾ ਤੁਹਾਡੇ।
ਭੈਣੇ, ਸਾਲ ਦੋ ਸਾਲ ਦਾ ਨਹੀਂ ਹੁੰਦਾ, ਭੈਣ ਭਰਾ ਦਾ ਤਾਂ ਪਿਆਰ ਹੁੰਦਾ ਹੀ ਹੈ ਨਾ। ਇਹਨੂੰ ਐ ਸੀਗਾ ਚੱਲ ਮੈਂ ਬੰਨ ਕੇ ਆਵਾਂ ਭਰਾਵਾਂ ਦੇ ਆਪਦੇ, ਪਰ ਮੈਂ ਤਾਂ ਇਹਨੂੰ ਸਮਝਾਇਆ ਸੀ ਵੀ ਰਹਿਣ ਦੇ, ਚੱਲ ਰਹਿਣ ਦੇ ਜਾਣ ਨੂੰ। ਹੁਣ ਕੀ ਕਰਾਂ ਹੁਣ, ਇਹਨੇ ਕਹਿੰਦੀ ਮੈਂ ਜਾਣਾ ਹੈਗਾ, ਮੈਨੂੰ ਆਉਣਾ ਪੈ ਗਿਆ ਅੱਜ।
ਚੱਲ ਤੁਸੀਂ ਬੈਠੋ ਭਈ, ਮੈਂ ਨਾ ਤਾਂ ਚਾਹ ਬਣਾ ਲਵਾਂ, ਨਾਲੇ ਦੇਖਦੀ ਆ ਕੋਈ ਰੋਟੀ ਪਾਣੀ ਦਾ।
ਲੈ, ਆਵਾਂਗੇ ਤੇਰਾ ਭਾਈ।
ਵੀਰਾ ਆ ਗਿਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ,
ਹੋਰ ਬਾਈ ਠੀਕ ਹੈ?
ਸਤਿ ਸ਼੍ਰੀ ਅਕਾਲ
ਨਹੀਂ ਹਾਂ,
ਹੋਰ ਭੈਣੇ ਠੀਕ ਠਾਕ?
ਬਈ। ਹਾਂ ਹਾਂ ਬਈ, ਵਧੀਆ।
ਬਹੁਤ ਵਧੀਆ। ਅੱਜ ਕਿਵੇਂ ਗੇੜਾ ਮਾਰਿਆ ਭੈਣ ਨੇ ਹੈ?
ਬਹਿ ਜਾ ਬਈ ਇੱਧਰ। ਵੀਰੇ, ਮੈਂ ਤਾਂ ਮਾਰ ਹੀ ਲਿਆ ਗੇੜਾ, ਤੁਸੀਂ ਤਾਂ ਫੋਨ ਫਾਨ ਵੀ ਨਹੀਂ ਲਾਇਆ ਕਦੇ।
ਉਹ ਫਿਰ ਤੈਨੂੰ ਪਤਾ ਹੀ ਹੈ ਭੈਣੇ, ਕੰਮਕਾਰ ਵਾਲੇ ਬੰਦੇ ਆ ਹੈ। ਤੇ ਨਿੱਕੇ ਨੂੰ ਫੋਨ ਲਾ ਲੈਂਦੀ।
ਨਿੱਕੇ ਵੀਰੇ ਨੂੰ ਫੋਨ ਬਸ ਉਹੀ ਨਹੀਂ ਲਾਇਆ, ਮੈਂ ਕਿਹਾ ਚੱਲ ਕੋਈ ਨਹੀਂ, ਜਾ ਕੇ ਮਿਲ
ਹੂੰ ਹੂੰ
ਹੋਰ ਭਾਈ ਠੀਕ ਹੋ ਸਾਰੇ?
ਲੂੰਗੀ, ਉਹ ਵੀ ਨਹੀਂ ਘਰੇ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਤੁਸੀਂ ਦੱਸੋ?
ਝੋਨਾ ਝੋਨਾ ਵਧੀਆ ਹੈਗਾ ਆਪਣਾ?
ਬਸ ਬਸ ਠੀਕ ਠਾਕ, ਲਾ ਕੇ ਹਟ ਕੇ ਕਿਰਾ ਹੁਣ।
ਅੱਛਾ, ਚਲੋ ਚੰਗੀ ਗੱਲ ਹੈ।
ਤੇ ਤੂੰ ਦੱਸ ਭੈਣੇ, ਕਿਵੇਂ ਆਈ ਸੀ?
ਲੈ ਵੀਰੇ, ਕਿਵੇਂ ਆਉਣਾਗਾ, ਰੱਖੜੀ ਦਾ ਤਿਉਹਾਰ ਚੱਲੀ ਜਾਂਦਾ, ਮੈਂ ਤਾਂ ਤੁਹਾਡੇ ਰੱਖੜੀ ਬੰਨਣ ਆਈ ਸੀ।
ਹਾਂ, ਅੱਛਾ, ਰੱਖੜੀ ਬੰਨਣ ਆਈ ਸੀ। ਲੈ ਫਿਰ ਦੇਰੀ ਕਾਹਦੀ ਐ, ਬੰਨ ਦੇ ਰੱਖੜੀ ਫਿਰ।
ਹਾਂ ਵੀਰੇ।
ਹੈ ਹੋਰ ਅਸੀਂ ਤਾਂ ਕੱਲ ਚਾਚੀ ਨਾਲ ਵੀ ਗੱਲਾਂ ਕਰਕੇ ਹਟੇ ਆਂ।
ਹਾਂ ਵੀਰੇ, ਮੈਂ ਬੰਨ ਲਈ। ਅੱਛਾ,
ਹਾਂ, ਉਧਰ ਸੋਨਾ ਵੀ ਬੰਨ ਗਏ ਨਾ ਰੱਖੜੀ ਸੋਨ।
ਬੰਨ ਗਏ ਉਹ ਹੈ ਕਿ ਮੇਰੇ ਨਾਲੋਂ ਪਹਿਲਾਂ ਬੰਨ ਗਈ?
ਹੋਰ ਤੇ ਹੋਰ ਐਤਕੀ ਤੇ ਨਾਲੋਂ ਪਹਿਲਾਂ ਬੰਨ ਗਈ ਉਹ।
ਅੱਛਾ, ਜੇ ਨਿੱਕਾ ਵੀਰ ਆ ਜਾਂਦਾ, ਦੋਨਾਂ ਦੇ ਇਕੱਠਿਆਂ ਦੇ ਬੰਨ ਦਿੰਦੀ।
ਹੂੰ ਉਹ ਚਲ ਕੋਈ ਨਾ, ਉਹਨੂੰ ਤੂੰ ਐ ਹੁਣ ਤੈਨੂੰ ਦੇਖ ਕੇ ਤਾਂ ਜਾਣਾ ਪਊਗਾ ਫਿਰ, ਇਹ ਅੱਧ ਚ ਨਾ ਰੱਖੜੀ ਰੱਖ ਕੇ ਜਾਈ ਹਨਾ, ਫਿਰ ਉਹ ਮੈਨੂੰ ਤਾਨੇ ਦਿੰਦਾ ਰਹੂਗਾ।
ਨਹੀਂ ਵੀਰੇ, ਕੋਈ ਨਹੀਂ, ਬੰਨ ਕੇ ਜਾਊਂਗੀ।
ਹਾਂ ਠੀਕ ਹੈ,
ਲੈ,
ਲੈ ਬੰਨ ਦੇ।
ਪਹਿਲਾਂ ਮੈਂ ਉਹ ਲੱਡੂ ਤਾਂ ਕੱਢ ਲਾ ਉਹਦੇ ਚੋਂ।
ਉਹ ਕੁਛ ਨਹੀਂ ਹੁੰਦਾ, ਉਹ ਕੁਛ ਨਹੀਂ ਹੁੰਦਾ।
ਇਹ ਕੀ ਕਰਦੀ ਐ ਤੂੰ ਹੈ? ਕੀ ਤਾਂ ਪੁੱਛ ਕੇ ਬੰਨਣ ਲੱਗੀ ਐ?
ਲੈ ਭਾਬੀ, ਰੱਖੜੀ ਤਾਂ ਹੁਣ ਬੰਨਣੀ ਸੀ, ਇਹ ਚ ਪੁੱਛਣ ਵਾਲੀ ਕੀ ਗੱਲ ਆ?
ਤੂੰ ਲੈ ਆਈ ਰੱਖੜੀ, ਰੱਖ ਜਾ, ਬੰਨਣੀ ਕੋਈ ਜ਼ਰੂਰੀ ਹੈ?
ਉਹ ਭੈਣ ਭਰਾ ਦਾ ਰਿਸ਼ਤਾ ਹੁੰਦਾ।
ਮੈਂ ਤੈਨੂੰ ਪਹਿਲੇ, ਤੁਸੀਂ ਚੁੱਪ ਕਰ ਜਾਓ ਜੀ।
ਲੈ।
ਲੈ ਭਾਬੀ, ਜਦੋਂ ਮੈਂ ਲਈ ਆਈ ਰੱਖੜੀ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਮੈਨੂੰ ਕੁਛ ਨਾ ਦਿਓ, ਮੈਂ ਕਿਹੜਾ ਕੁਛ ਲੈਣ ਆਈ ਆ, ਪਰ ਰੱਖੜੀ ਤਾਂ ਵੀਰੇ ਦੇ ਬੰਨ ਲੈਣ ਦੇ।
ਤੂੰ ਲੈ ਆਈ ਨਾ, ਤੂੰ ਰੱਖੜੀ ਰੱਖ ਜਾ, ਠੀਕ ਹੈ?
ਚੱਲ ਕੋਈ ਨਹੀਂ ਭੈਣੇ, ਬੰਨ ਦੇਣ ਦੋ, ਐਂ ਕੀ ਹੁੰਦਾਗਾ ਇਹ ਰੱਖ।
ਨਹੀਂ ਬਾਈ, ਮੈਂ ਤੈਨੂੰ ਕਹਿ ਤਾ ਨਾ, ਤੂੰ ਰੱਖੜੀ ਰੱਖ ਜਾ ਬਸ।
ਉਹ ਤੈਨੂੰ ਕੀ ਹੋ ਗਿਆ?
ਮੈਂ ਤੁਹਾਨੂੰ ਕਦੇ ਪਰੇਸ਼ਾਨ ਕੀਤਾ ਵੀ ਆਪਾਂ ਰੱਖੜੀ ਬੰਨ ਕੇ ਆ ਗਏ?
ਮੇਰੇ ਉਹ ਮੇਰੇ ਨਾਲ ਦੀ ਜੰਮੀ ਐ ਇਹ।
ਨਾਲ ਦੀ ਜੰਮੀ ਮੈਨੂੰ ਵੀ ਪਤਾ ਹੈ, ਫਿਰ ਨਾਲ ਦੀ ਜੰਮੀ ਐ ਥੋੜਾ ਵੀ ਹੁਣ ਸਾਰੀ ਉਮਰ ਘਰ ਲੁਟਾਈ ਜਾਗੇ।
ਹਾਂ, ਸਾਰੀ ਉਮਰ ਹੀ ਹੁੰਦੇ ਆ ਭੈਣ ਭਰਾ ਦੇ ਰਿਸ਼ਤੇ, ਨਿਭਾਉਣ ਵਾਲਾ ਚਾਹੀਦਾ।
ਦੋ ਚਾਰ ਸਾਲ ਬੰਨਤੀ ਬਸ, ਠੀਕ ਹੈ।
ਸਾਰੀ ਉਮਰ ਦੇ ਰਿਸ਼ਤੇ ਹੁੰਦੇ ਆ ਭੈਣ ਭਰਾ ਦੇ।
ਮੇਰੇ ਤੋਂ ਨਾ ਫਾਲਤੂ ਦੀਆਂ ਫਾਰਮੈਲਟੀਆਂ ਨਹੀਂ ਹੁੰਦੀਆਂ, ਠੀਕ ਹੈ ਨਾ? ਤੇ ਮੈਨੂੰ ਬਾਹਲੀਆਂ ਸਿਆਣਪਾਂ ਜਿਹੀਆਂ ਨਾ ਸੁਣਾਓ ਤੇ ਰੱਖੜੀ ਨਹੀਂ ਬਣਾਉਣੀ ਹੈਗੀ ਗੀ, ਠੀਕ ਹੈ ਨਾ?
ਫਾਰਮੈਲਟ ਸਿਆਣਪ ਨਾ ਸੁਣਾਵਾ। ਕਿਉਂ ਬਣਾਉਣੀ ਨਹੀਂ ਰੱਖੜੀ? ਭੈਣੇ, ਇਹ ਤੋਂ ਕੀ ਲੈਣਾਗਾ? ਇਹ ਤਾਂ ਆਪਦੇ ਆਪਦੇ ਵਾਲੇ ਦੇ ਤਾਂ ਜਾਂਦੀ ਨਹੀਂ ਰੱਖੜੀ ਬੰਨਣ, ਤੂੰ ਮੇਰੇ ਬੰਨ ਤੂੰ, ਠੀਕ ਹੈ?
ਨਹੀਂ ਵੀਰੇ,
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਮੈਂ ਨਹੀਂ ਚਾਹੁੰਦੀ ਤੁਹਾਡੇ ਘਰੇ ਕਲੇਸ਼ ਪਵੇ।
ਕਲੇਸ਼ ਨੂੰ ਕਲੇਸ਼ ਵਾਲੀ ਕਿਹੜੀ ਗੱਲ ਆ?
ਕੋਈ ਨਹੀਂ ਵੀਰੇ, ਮੈਂ ਤਾਂ ਨਾ ਤਾਂ ਆ ਗਈ, ਮੈਂ ਕਿਹਾ ਮੇਰੇ ਭਰਾ ਉਡੀਕਦੇ ਹੋਣਗੇ।
ਉਹ ਘੱਟੋ ਘੱਟ ਪ੍ਰਾਹੁਣੇ ਦੀ ਤਾਂ ਕਰਦੀ, ਉਹ ਪ੍ਰਾਹੁਣਾ ਬੈਠਾ ਹੈ, ਪ੍ਰਾਹੁਣੇ ਦੇ ਸਾਹਮਣੇ ਹੀ ਬੋਲ ਕੇ ਚਲੀ ਗਈ।
ਚਲੋ ਕੋਈ ਨਹੀਂ ਬਾਈ।
ਦੇਖ ਭੈਣੇ, ਇਹੋ ਜਿਹੀਆਂ ਜਿਹੜੀਆਂ ਹੁੰਦੀਆਂ ਨਾ ਭਰਜਾਈਆਂ ਆ ਜਾਂਦੀਆਂ ਨਾ ਜਦੋਂ ਘਰ 'ਚ ਖਲਾਰਾ ਹੀ ਪਾਉਂਦੀਆਂ। ਇਹ ਭੈਣ ਭਰਾ ਦੇ ਰਿਸ਼ਤੇ ਦੀ ਕੋਈ ਅਹਿਮੀਅਤ ਨਹੀਂ ਸਮਝਦੀਆਂ, ਸਮਝ ਗਈ ਤੂੰ? ਅੱਗੇ ਤੋਂ ਨਾ ਜਦੋਂ ਵੀ ਰੱਖੜੀ ਦਾ ਤਿਉਹਾਰ ਆਉਂਦਾ, ਕੋਈ ਵੀ ਤਿਉਹਾਰ ਆਉਂਦਾ, ਇੱਥੇ ਆਉਣ ਦੀ ਬਜਾਏ ਮੈਨੂੰ ਫੋਨ ਕਰਕੇ ਉੱਥੇ ਸੱਦ ਲਿਆ ਕਰ। ਕੋਈ ਗੱਲ ਨਹੀਂ, ਮੈਂ ਦੋ ਦਿਨਾਂ ਦਾ ਦਿਨਾਂ ਦਾ ਕੰਮ ਖੇਤ ਦਾ ਪਿੱਛੋਂ ਪਾ ਦਿਆ ਕਰੂੰਗਾ, ਠੀਕ ਹੈ? ਇਹੋ ਜਿਹਾ ਨੂੰ ਫਿਰ ਬਾਈਕਾਟ ਕਰ ਦਗੇ।
ਹਮ,
ਚੱਲ ਹੁਣ ਆਪਾਂ ਚੱਲੀਏ, ਬਸ ਬੰਨ ਲਈ ਰੱਖੜੀ, ਰੱਖ ਦੇ ਇੱਥੇ।
ਆਹ ਦੇਖ ਲੈ, ਇਹਦੀ ਵੀ ਵਿਚਾਰੇ ਦੀ ਬੇਇੱਜ਼ਤੀ ਹੋ ਗਈ।
ਚਲੋ ਕੋਈ ਨਹੀਂ। ਨਾਲੇ ਬਈ
ਤੂੰ ਐਂ ਕਰੀਂ, ਨਿੱਕੇ ਨੂੰ ਉਹਨੂੰ ਉੱਥੇ ਸੱਦ ਲਈ ਤੇ ਉੱਥੇ ਬੰਨ ਦੀ ਰੱਖੜੀ ਉਹਦੇ, ਤੇਰਾ ਚੱਲ ਚੱਲ ਉਹ ਪੂਰਾ ਹੋ ਜਾਊਗਾ।
ਉਹਨੇ ਤਾਂ ਨਾ ਮੈਨੂੰ ਫੋਨ ਵੀ ਲਾਇਆ ਸੀ, ਕਈ ਦਿਨ ਹੋ ਗਏ, ਕਹਿੰਦਾ ਭੈਣੇ ਤੂੰ ਰੱਖੜੀ ਨਹੀਂ ਬੰਨ ਕੇ ਗਈ। ਚਲੋ ਕੋਈ ਨਹੀਂ, ਵੀਰਾ ਤਾਂ ਵਿਆਹ ਹੈਗਾ, ਭਾਬੀ ਦਾ ਹੱਕ ਬਣਦਾ ਗਾ, ਜੋ ਕੁਛ ਕਹਿੰਦੀ ਹੈ ਠੀਕ ਆ, ਉਹਨੂੰ ਥੋੜੀ ਨਾ ਰੋਕੂਗੀ ਰੱਖੜੀ ਤੋਂ, ਉਹ ਤਾਂ ਨਾਲੇ ਰੱਖੜੀ ਬਣਾਊਗਾ ਮੇਰੇ ਤੋਂ, ਚਾਹੇ ਭਾਬੀ ਕੁਛ ਮਰਜ਼ੀ ਕਹੀ ਜਾਵੇ।
ਹੂੰ।
ਤੂੰ ਕਲੇਸ਼ ਆ, ਕਲੇਸ਼ ਪੈਦਾ ਕਰਦੇ ਆ ਇਹ, ਸਮਝ ਗਈ? ਇਹਨੂੰ ਆਇਆ।
ਚੱਲ ਆਪਾਂ ਇਹਨਾਂ ਦੇ ਘਰੇ ਕਿਉਂ ਕਲੇਸ਼ ਪਵਾਇਆ, ਸਮਝਿਆ ਕਰ ਤੂੰ। ਚੱਲ ਚੱਲੀਏ ਆਪਾਂ, ਰਹਿਣ ਦੇ ਬਸ, ਚਾਹ ਚੂਹ ਨੂੰ ਰਸਤੇ 'ਚ ਪੀ ਲਾਂਗੇ ਕਿਤੇ ਹੋਟਲ ਤੇ। ਚੱਲ ਚੱਲੀਏ, ਖੜੀ ਹੋ।
ਚੰਗਾ ਭੈਣੇ ਫਿਰ, ਠੀਕ ਹੈ।
ਆ ਪਾਣੀ ਵੀ ਠੰਡਾ ਠੰਡਾ ਪਿਆ ਗਾ। ਆ ਜਾ ਹੁਣ।
ਚਲੋ ਠੀਕ ਆ ਬਈ।
ਚੰਗਾ ਭੈਣੇ, ਚੰਗਾ ਬਾਈ।
ਚੱਲ ਚੰਗਾ ਬਾਈ। ਹੂੰ।
ਦੇਖਾਂ ਤਾਂ ਸਹੀ ਹੈ ਕੀ ਇਹਦੇ ਚ। ਹੂੰ ਚੂੜੀਆਂ ਚਾਰ, ਇਹ ਜਿਹੀਆਂ ਚੂੜੀਆਂ ਤਾਂ ਮੈਂ ਮਰੀ ਪਈ ਵੀ ਨਾ ਪਾਵਾਂ।
ਠੀਕ ਹੈ ਸੀ ਨਾ, ਕਰਾ ਲਈ ਬੇਇੱਜ਼ਤੀ ਹੁਣ ਕਦੇ ਹੈ।
ਬਾਈ ਤੁਸੀਂ ਸਤਿ ਸ਼੍ਰੀ ਅਕਾਲ ਭੈਣੇ,
ਹਾਂ ਹਾਂ, ਹੋਰ ਬਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ?
ਹਾਂ ਬਈ, ਵਧੀਆ।
ਤੇ ਤੁਸੀਂ ਹੁਣ ਕਿੱਧਰ?
ਬਈ ਅਸੀਂ ਤਾਂ ਨਾ ਮੁੜਦੇ ਆ,
ਕਿਉਂ, ਕੀ ਗੱਲ?
ਬਸ ਊਂ ਹੀ ਕੰਮ ਕੰਮ ਸੋਣਾ।
ਵਾਹਵਾ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ।
ਲੈ ਕਮਾਲ ਆ, ਤੁਸੀਂ ਆਜੋ ਮਾੜਾ ਬਹਿ ਕੇ ਗੱਲ ਕਰਦੇ ਹਾਂ। ਆਜੋ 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 ਆਜੋ, ਆਜਾ ਬਾਈ, ਆਜਾ ਭੈਣੇ।
ਉਹ ਬਸ ਵੀਰੇ ਜਾਂਦੇ ਆ।
ਨਾ ਇਹ ਤੁਸੀਂ ਕਿਵੇਂ ਭੱਜੇ ਜਾਈ ਜਾਂਦੇ ਹੋ? ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ।
ਬੈ ਨਹੀਂ ਬਈ, ਉਹ ਤਾਂ ਨਾ ਫੋਨ ਆ ਗਿਆ ਸੀ ਸਾਨੂੰ ਮੰਮੀ ਦਾ, ਤੇ ਉਹਨਾਂ ਨੇ ਬਸ ਕਿਤੇ ਜਾਣਾਗਾ, ਤਾਂ ਕਰਕੇ ਜਾਂਦੇ ਸੀ ਅਸੀਂ।
ਲੈ, ਮੈਂ ਤਾਂ ਤੁਹਾਨੂੰ ਫੋਨ ਕਰ ਕਰਕੇ ਸੱਦਿਆ ਗਾ, ਰੋਜ਼ ਤਾਂ ਤੁਹਾਨੂੰ ਮੈਂ ਫੋਨ ਕਰਦਾ ਸੀਗਾ, ਤੇ ਤੁਸੀਂ ਹੁਣ ਭੱਜੇ ਵੀ ਜਾਂਦੇ ਹੋ ਹੈ?
ਲੈ ਬਈ, ਤੂੰ ਘਰੇ ਹੈ ਨਹੀਂ ਸੀ, ਤਾਂ ਕਰਕੇ ਜਾਂਦੇ ਸੀ ਅਸੀਂ।
ਉਹ ਉਹ ਘਰੇ ਤਾਂ ਭੈਣੇ ਪਤਾ ਕੀ ਗੱਲ ਆ, ਉਹ ਮੇਰੇ ਦੋਸਤ ਨੇ ਪਾਰਟੀ ਜੀ ਕੀਤੀ ਸੀ, ਉੱਥੇ ਗਿਆ ਹੋਇਆ ਸੀ ਮੈਂ ਤਾਂ, ਤਾਂ ਕਰਕੇ ਉਧਰੋਂ ਹੀ ਮੈਂ ਤਾਂ ਜਲਦੀ ਜਲਦੀ ਕੰਮ ਨਿਬੇੜ ਕੇ ਆਇਆ।
ਠੀਕ ਆ ਬਈ।
ਹੋਰ ਬਾਈ ਘਰੇ ਠੀਕ ਸੀ ਸਾਰੇ?
ਹਾਂ ਹਾਂ, ਵਧੀਆ ਵੀਰੇ, ਵਧੀਆ।
ਹਾਂ ਹਾਂ ਬਾਈ, ਆ ਡੱਬੇ ਤੂੰ ਲੈ ਗਈ ਆ?
ਹਾਂ ਵੀਰੇ, ਇਹ ਤਾਂ ਨਾ ਰੱਖੜੀ ਬੰਨਣ ਆਈ ਸੀ ਮੈਂ ਤੁਹਾਡੇ।
ਲੈ ਬੋਲ ਕਮਲੀਏ, ਤੂੰ ਮੇਰੇ ਬਿਨਾਂ ਰੱਖੜੀ ਬੰਨੀ ਜਾਈ ਜਾਂਦੀ ਆ ਹੈ?
ਨਹੀਂ ਵੀਰੇ, ਮੈਂ ਕਿਹਾ ਚੱਲ ਆਪੇ ਬੰਨ ਲਓ ਆ ਕੇ।
ਲੈ ਆਪ ਹੀ ਬੰਨ ਲੂੰਗਾ। ਤੂੰ ਐਂ ਕਰ, ਤੂੰ ਮੇਰੇ ਵੀ ਰੱਖੜੀ ਬੰਨ, ਐਂ ਕਿਵੇਂ ਜਾਂਦੀ ਆ ਤੂੰ ਬਿਨਾਂ ਰੱਖੜੀ ਬੰਨੇ ਹੈ?
ਨਹੀਂ ਨਹੀਂ ਬਈ, ਤੂੰ ਨਾ
ਮੈਂ ਤਾਂ ਸੋਹਣੀ ਜੀ ਬਣਾਉਂਗਾ, ਰੁਕ ਜਾ ਇੱਕ ਮਿੰਟ।
ਬਈ ਤੂੰ ਨਾ ਫੇਰ ਬੰਨ ਲਈ ਰੱਖੜੀ।
ਆਹ ਬੰਨਦੀ ਮੇਰੇ ਤਾਂ ਸੋਹਣੀ ਜੀ।
ਬੰਦੇ ਇੱਧਰ ਆਏ।
ਇੱਥੇ ਬੰਨ।
ਤੇ ਤੂੰ ਮੈਨੂੰ ਐ ਦੱਸ ਪਹਿਲਾਂ, ਆਪਣੇ ਵੱਡੇ ਬਾਈ ਦੇ ਬੰਨਤੀ?
ਬਹਿ ਜਾ ਇੱਧਰ। ਵੱਡੇ ਬਾਈ ਦੇ ਤਾਂ ਬਾਈ ਬੰਨਤੀ।
ਨਾ ਯਾਰ ਬਾਈ, ਐਂ ਜੀ ਕਿਵੇਂ ਬੋਲੀ ਜਾਣਾ ਤੂੰ? ਭੈਣੇ ਤੂੰ ਖੁੱਲ ਕੇ ਦੱਸ ਕੀ ਹੋ ਗਿਆ।
ਨਹੀਂ, ਵੈਸੇ ਵੈਸੇ
ਨਹੀਂ ਨਹੀਂ ਬਈ, ਕੁਛ ਨਹੀਂ ਹੋਇਆ।
ਬਾਈ ਯਾਰ।
ਕੋਈ ਗੱਲ ਤਾਂ ਜ਼ਰੂਰ ਹੈ ਜਿਹੜੇ ਤੁਸੀਂ ਮੈਥੋਂ ਲੁਕੋਈ ਜਾਂਦੇ ਹੋ, ਤੁਸੀਂ ਜਿਹੜੀ ਮੈਨੂੰ ਦੱਸਦੇ ਨਹੀਂ। ਤੁਸੀਂ ਮੈਨੂੰ ਗੱਲ ਦੱਸੋ ਖੁੱਲ ਕੇ ਕੀ ਹੋਇਆ।
ਵੀਰੇ ਚੱਲ ਤੂੰ ਨਾ ਲੜੀ ਨਾ ਐਵੇਂ। ਵੱਡੇ ਭਾਈ ਦੇ ਨਾ ਮੈਂ ਰੱਖੜੀ ਬੰਨਣ ਲੱਗੀ ਸੀ ਤੇ ਭਾਬੀ ਨੇ ਨਾ ਰੱਖੜੀ ਚਲਾ ਕੇ ਮਾਰੀ, ਕਹਿੰਦੀ ਕੋਈ ਲੋੜ ਨਹੀਂ, ਦਸ ਰੁਪਈਆਂ ਦਾ ਧਾਗਾ ਲੈ ਕੇ ਆ ਜਾਨੀ ਆ।
ਨਹੀਂ, ਭਾਬੀ ਦਾ ਕੀ ਮਤਲਬ ਆ ਰੱਖੜੀ ਬੰਨ੍ਹਣ ਤੋਂ ਰੋਕਦੀ ਆ ਹੈ? ਉਹਨੇ ਆਪ ਤਾਂ ਜਾਣਾ ਨਹੀਂ, ਉਹਦੇ ਕਿਹੜਾ ਭਾਈ ਹੈਗਾ?
ਚੱਲ ਕੋਈ ਨਹੀਂ ਵੀਰੇ, ਹੌਲੀ ਬੋਲ, ਜੇ ਭਾਬੀ ਨੂੰ ਸੁਣ ਗਿਆ ਨਾ ਐਵੇਂ ਫਿਰ ਮੈਨੂੰ ਕਹੂਗੀ ਸਾਡੇ ਘਰੇ ਕਲੇਸ਼ ਪਵਾ ਗਈ। ਨਾਲੇ ਤੈਨੂੰ ਤਾਂ ਉਹ ਪੁੱਤਾਂ ਵਾਂਗੂ ਰੱਖਦੀ ਆ, ਤੂੰ ਤਾਂ ਬੋਲਦਾ ਸੋਹਣਾ ਨਹੀਂ ਲੱਗਦਾ ਉਹਦੇ ਮੂਹਰੇ।
ਪੁੱਤਾਂ ਵਾਂਗੂ ਤਾਂ ਮੇਰੀ ਗੱਲ ਸੁਣ ਭੈਣੇ, ਆਪ ਤਾਂ ਤੀਜੇ ਦਿਨ ਉੱਡ ਜਾਂਦੀ ਆ ਉਹ, ਕਿਉਂ ਸਾਡੀ ਭੈਣ ਭਾਈ ਆਉਂਦਾ ਤਾਂ ਆਪ ਮੱਚ ਜਾਂਦੀ ਆ। ਚੱਲ ਭੈਣੇ ਤੂੰ ਟੈਨਸ਼ਨ ਨਾ ਲੈ, ਬਾਈ ਦੇ ਬੰਦੇ ਦੀ ਵੀ ਮੇਰੇ ਬੰਨ ਦੇ ਰੱਖ।
ਹਾਂ।
ਚੱਲ ਵੀਰੇ, ਬਾਹਲਾ ਕਰਦਾ।
ਓਹੋ ਕੁੜੀਏ, ਤੈਨੂੰ ਇੱਕ ਤੋਂ ਨਹੀਂ ਕੁਛ ਮਿਲਿਆ, ਤੂੰ ਹੁਣ ਇੱਧਰ ਆ ਗਈ ਹੈ। ਤੈਨੂੰ ਕਹਿ ਤਾ ਨਾ ਵੀ ਨਾ ਰੱਖੜੀ ਬੰਨ੍ਹ, ਨਾ ਰੱਖੜੀ ਬੰਨ੍ਹ। ਕਦੇ ਤੂੰ ਤਾਗਾ ਲੈ ਕੇ ਉਹਦੇ ਬੰਨੀ ਹੋ ਜਾਂਦੀ, ਕਦੇ ਇਹਦੇ ਬੰਨੀ ਹੋ ਜਾਂਦੀ ਹੈ। ਤੇਰਾ ਦਿਮਾਗ ਟਿਕਾਣੇ ਆ?
ਭਾਬੀ, ਇਹਦਾ ਦਿਮਾਗ ਤਾਂ ਟਿਕਾਣੇ ਆ। ਤੂੰ ਬਾਈ ਨੂੰ ਰੋਕ ਸਕਦੀ ਆ, ਤੂੰ ਮੈਨੂੰ ਨਹੀਂ ਰੋਕ ਸਕਦੀ। ਮੇਰੇ ਤਾਂ ਰੱਖੜੀ ਐਂ ਬੰਨੂਗੀ ਭੈਣ।
ਨਿੱਕੇ, ਤੂੰ ਸਾਡੇ ਘਰ 'ਚ ਰਹਿਣਾ ਨਾ, ਸਾਡੇ ਨਾਲ ਰਹਿਣਾ ਨਾ, ਤਾਂ ਜਿਵੇਂ ਇਸ ਘਰ 'ਚ ਸਾ- ਇੱਕ- ਇੱਕੋ ਅਸੂਲ ਚੱਲੂਗਾ।
ਇਹ ਤਾਂ ਫਿਰ ਭਾਬੀ ਤੂੰ ਭੈਣ ਭਾਈਆਂ ਦਾ ਰਸਤਾ ਰਿਸ਼ਤਾ ਖਰਾਬ ਹੀ ਕਰੀ ਨੇ ਤੂੰ।
ਮੈਂ ਕਿੰਨਾ ਕੁ ਜਾਨੀ ਐ?
ਜਾਂਦੀ ਆ ਕਿੰਨਾ ਕੁ। ਤੂੰ ਤਾਂ
ਵੀਰੇ ਮੈਂ
ਵੈਸੇ ਪਹਿਲੀ ਗੱਲ ਤਾਂ ਤੈਨੂੰ
ਹੀ ਕਰਦੀ ਹੁੰਦੀ ਆ, ਜਦੋਂ ਸਾਡੀ ਭੈਣ ਆਉਂਦੀ ਨਾ, ਤੂੰ ਤਾਂ ਕੰਜਰ ਕਲੇਸ਼ਾਂ ਹੀ ਕਰਦੀ ਹੁੰਦੀ ਆ।
ਨਹੀਂ, ਮੈਂ ਤੈਨੂੰ ਉਹਦੇ ਪੁੱਤਾਂ ਵਾਂਗੂ ਰੱਖਦੀ ਐ। ਮੈਂ ਤੇਰੇ ਪਿੱਛੇ ਤੇਰੇ ਬਾਈ ਨਾਲ ਵੀ ਲੜਦੀ ਐ। ਅੱਜ ਤੂੰ ਵੀ ਇਹਦੇ ਪਿੱਛੇ ਮੇਰੇ ਮੂਹਰੇ ਬੋਲਦਾ ਗਾ। ਇਹ ਆਪਣੇ ਘਰੇ ਕਲੇਸ਼ ਪਵਾਉਣ ਆਈ ਐ, ਤੈਨੂੰ ਨਹੀਂ ਪਤਾ।
ਚੱਲ ਚੰਗਾ
ਚੱਲ ਕੁੜੀਏ, ਤੈਨੂੰ
ਨਹੀਂ ਨਹੀਂ ਭਾਬੀ।
ਯਾਰ, ਤੁਸੀਂ ਨਾ ਬੋਲੋ, ਅਸੀਂ ਜਾਂਦੇ ਆ।
ਮੈਂ ਕਹੀ ਜਾਨੀ ਆ ਨਾ,
ਚੱਲ ਬਈ, ਤੁਸੀਂ ਨਾ ਬੋਲੋ, ਅਸੀਂ ਜਾਂਦੇ ਆ, ਕੋਈ ਗੱਲ ਨਹੀਂ। ਚੱਲ ਆ ਜਾ, ਤੈਨੂੰ ਕਿਹਾ ਸੀ ਨਾ, ਆ ਜਾ ਹੁਣ। ਇਹ ਜਿਹੇ ਰਿਸ਼ਤੇਦਾਰਾਂ ਤੋਂ ਬਿਨਾਂ ਹੀ ਹੈਗਾ।
ਸਮਝੀਦਾ ਹੁੰਦਾਗਾ, ਆਪਦੇ ਘਰੇ ਨੀ ਕਲੇਸ਼ ਪਾਈਦਾ ਹੁੰਦਾ।
ਅਰੇ ਫੜਾਈ ਮਾੜਾ ਜਿਹਾ, ਕੀ ਦੇਖੀ ਜਾਂਦੇ ਆ?
ਦੇਖ ਲਓ, ਤੁਹਾਡੀ ਭੈਣ ਲਈ ਹੈ ਰੱਖੜ ਚੂੜੀਆਂ ਚਾਂਦੀ ਦੀਆਂ ਕਰਾ ਕੇ।
ਓਏ ਇਹ ਚੀਜ਼ ਨਹੀਂ ਹੁੰਦੀ, ਭੈਣ ਭਰਾ ਦੇ ਰਿਸ਼ਤੇ ਨੂੰ ਸਮਝੀਦਾ ਹੁੰਦਾਗਾ।
ਹੋਰ ਕੀ ਹੁੰਦਾ?
ਉਹ ਤੇਰੇ ਲਈ ਚੂੜੀਆਂ ਲੈ ਕੇ ਆਈ ਸੀ ਤੇ ਮੇਰੇ ਲਈ ਰੱਖੜੀ ਲੈ ਕੇ ਆਈ, ਰੱਖੜੀ ਤਾਂ ਤੂੰ ਬੰਨਣ ਨਹੀਂ ਦਿੱਤੀ ਹੈ।
ਗਾਂ ਦੱਸ, ਚਾਂਦੀ ਦੀ ਲੈ ਕੇ ਆਈ ਹੈ ਨਾ ਰੱਖੜੀ ਨਾਲੇ ਚੂੜੀਆਂ?
ਚਾਂਦੀ ਦੀ ਵੀ ਲੈ ਕੇ ਆ ਜੂਗੀ, ਪਿਆਰ ਤਾਂ ਪਿਆਰ ਹੀ ਆ।
ਅੱਠ ਸਾਲਾਂ ਚ ਤਾਂ ਕਦੇ ਲੈ ਕੇ ਨਹੀਂ ਆਈ।
ਅੱਠ ਸਾਲਾਂ ਚ ਨਹੀਂ ਲੈ ਕੇ ਆਈ,
ਫਿਰ ਲਟਾਈ ਜਾਓ ਘਰ, ਜੇ ਭੈਣ ਭਰਾ ਦਾ ਪਿਆਰ ਹੁੰਦਾ ਰੱਖੜੀ 'ਚ ਤਾਂ।
ਤੂੰ ਤਾਂ ਨਹੀਂ ਜਾਣਾਗਾ ਫਿਰ ਹੈ, ਸਾਡੇ ਵੀ ਤੂੰ ਲੱਗੀ ਜਾਂਦੀ ਆ ਸਾਡੇ ਤੇ।
ਮੈਂ ਨਹੀਂ ਆਪਦੇ ਪੇਕਿਆਂ ਨੂੰ ਖੁੰਗਲ ਕਰਦੀ ਵੀ ਜਾਓ ਲੈ ਕੇ ਦਸ ਰੁਪਈਆਂ ਦਾ ਤਾਗਾ ਭਰ ਲਿਓ ਝੋਲੇ, ਮੈਂ ਨਹੀਂ ਉਹ ਕੰਮ ਕਰਦੀ।
ਇਹ ਖੁੰਗਲ ਕਰਦੀ ਕਰਦੀ ਨਹੀਂ ਤੂੰ, ਬਣਾਈ ਫਿਰਦੀ ਐ ਇਹ।
ਮੈਨੂੰ ਬਾਹਲਾ ਨਾ ਸਿਆਣਪਾਂ ਨਾ ਦਿਓ, ਠੀਕ ਹੈ?
ਉਹ ਜੇ ਸਾਡੀ ਮਾਂ ਆਉਂਦੀ ਨਾ ਜਿਉਂਦੀ ਤੇ ਤੇਰੇ ਤੈਨੂੰ ਦੱਸਦੀ ਪਤਾ, ਪਿੰਡ 'ਚ ਪੂਰਾ ਰਿਕਾਰਡ ਸੀਗਾ ਉਹਦਾ, ਸਾਡੀ ਮਾਂ ਦਾ ਵੀ।
ਆਪਦੀ ਸਿਆਣਪ ਨਾ ਆਪਦੇ ਕੋਲੇ ਰੱਖੋ। ਸੀਗਾ ਰਿਕਾਰਡ, ਮੈਂ ਜਾਣਦੀ ਆ, ਕੋਈ ਗੱਲ ਨਹੀਂ।
ਹੂੰ ਹੈਗੀ ਆ, ਕਰਨ ਲੱਗ ਜਾਂਦੀ ਆ ਇੱਥੇ ਆ ਕੇ ਐਵੇਂ।
ਠੀਕ ਹੈ ਨਾ? ਚਾਚੀਆਂ ਤਾਈਆਂ ਨਾਲ ਤਾਂ ਕਿਸੇ ਨਾਲ ਉਹਨੇ ਲਾ ਕੇ ਨਹੀਂ ਖਾਧਾ ਕਦੇ।
ਉਹ ਤੇਰੇ ਵਰਗਾ ਹੀ ਘਰ ਉਜਾੜਦੀਆਂ, ਤੇਰੇ ਵਰਗਾ।
ਹਾਂ ਜੀ, ਮੈਂ ਝੋਲੇ ਭਰ ਭਰ ਕੇ ਨਹੀਂ ਦਿੰਦੀ, ਮੈਂ ਤਾਂ ਜੋੜਦੀ ਆ, ਠੀਕ ਹੈ ਨਾ?
ਹਾਂ, ਝੋਲੇ ਭਰ ਕੇ ਨਹੀਂ ਦਿੰਦੀ ਤੂੰ ਘਰ
ਉਜਾੜਨ ਦਾ ਮਤਲਬ ਉਹ ਹੁੰਦਾ ਗਾ ਵੀ ਆ ਗਈ ਕੁੜੀ, ਭਰਤਾ ਝੋਲੇ 'ਚ ਖਾਣ ਪੀਣ ਵਾਲਾ ਸਮਾਨ ਵੀ, ਲੀੜੇ ਕੱਪੜੇ ਵੀ। ਮੈਂ ਉਜਾੜਦੀ ਨਹੀਂ ਘਰ, ਮੈਂ ਬੰਨ੍ਹਦੀ ਆ, ਠੀਕ ਹੈ ਨਾ?
ਮੰਨਦੀ ਆ, ਤੁਹਾਡੇ ਵਰਗੀਆਂ ਨਹੀਂ ਸਮਝਦੀਆਂ।
ਉੱਤੋਂ ਰਹਿੰਦਾ ਹੁੰਦਾ ਤੇਰਾ ਪਿਓ ਧਮਕੀਆਂ ਦਿੰਦਾ ਗਾ ਵੀ ਮੈਂ ਉਹਨੂੰ ਜ਼ਮੀਨ ਦੇ ਦੂੰਗਾ।
ਧਮਕੀਆਂ ਦੇਊ ਦੇਊਗਾ ਫਿਰ ਦੇਊਗਾ। ਸਵੇਰ ਦੀ ਉਹਨੇ ਰੋਟੀ ਨਹੀਂ ਖਾਧੀ, ਮੈਨੂੰ ਵੀ ਉੱਥੇ ਗਲੀ 'ਚ ਜਾਂਦਾ ਮਿਲਿਆ ਹੋਇਆ।
ਫਿਰ ਟਾਈਮ ਨਾ ਖਾਇਆ ਕਰੇ ਰੋਟੀ, ਰੋਟੀ ਦਾ ਟਾਈਮ ਹੁੰਦਾ, ਇਹ ਨਹੀਂ ਹੁੰਦਾ ਹੈਗਾ
ਹਾਂ, ਟਾਈਮ ਹੁੰਦਾਗਾ।
ਆਪਦੇ ਤਾਂ ਭਾਈ ਹੈ ਨਹੀਂਗਾ, ਜੇ ਮੇਰੀ ਭੈਣ ਆ ਕੇ ਰੱਖੜੀ ਬੰਨਣ ਤੇ ਮਗਰ ਪੈ ਜਾਂਦੀ ਆ, ਕਿਸੇ ਨਾਲ ਵੀ ਨਹੀਂ ਬਣਾ ਕੇ ਚੱਲਦੀ।
ਆਹ ਨਿੱਕੇ ਨੂੰ ਕੀ ਹੋ ਗਿਆ ਹੁਣ? ਇਹ ਕਾਹਤੋਂ ਸਿਰ ਫੜੀ ਬੈਠਾ ਯਾਰ? ਪੁੱਛਦੇ ਆ ਇਹਨੂੰ ਕੀ ਗੱਲ ਹੈ।
ਵੀ ਬੰਦਾ ਦਸ ਦਸ ਵਜੇ ਦਾ ਨਿਕਲੇ, ਦੋ ਵਜੇ ਆ ਕੇ ਕਹਦੇ ਵੀ ਮੈਂ ਰੋਟੀ ਖਾਣੀ ਹੈ।
ਉਹ ਬੈਠੂ ਕਿਹਦੇ ਕੋਲੇ? ਇਹ ਤਾਂ ਦੇਖ, ਸੱਥ 'ਚ ਤਾਂ ਜਾਣਾ ਹੀ ਆ ਬੰਦਿਆਂ ਨੇ।
ਨਿੱਕੇ, ਕੀ ਗੱਲ ਹੈ? ਅ- ਅੱਜ ਨਾਰਾਜ਼ ਹੈ?
ਬਾਪੂ ਆ ਗਏ ਤੁਸੀਂ, ਬਹਿ ਜਾਓ।
ਹਾਂ, ਕਿਵੇਂ, ਕੀ ਗੱਲ ਹੈ ਬੇਟਾ?
ਗੱਲ ਤਾਂ ਕੁਛ ਨਹੀਂ ਬਾਪੂ, ਮੈਂ ਤਾਂ ਰੱਬ ਨਾਲ ਗੱਲਾਂ ਕਰੀ ਜਾਂਦਾ ਸੀ ਵੀ ਜਿੱਥੇ ਮੇਰੀ ਬੇਬੇ ਨੂੰ ਚੱਕ ਲੈ, ਮੈਨੂੰ ਚੱਕ ਲੈਂਦਾ।
ਕਿਉਂ?
ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਤੇ ਆਹ ਆਹ ਕਿਵੇਂ, ਆਹ ਕਾਹਦਾ ਡੱਬਾ ਹੈ? ਹੈ
ਬਾਪੂ, ਜੇ ਤੂੰ ਸੁਣੇਗਾ ਨਾ ਗੱਲ, ਇੱਥੋਂ ਵੀ ਨਹੀਂ ਸੁਣੀ ਜਾਣੀ।
ਕਿਵੇਂ, ਕੀ ਗੱਲ ਦੱਸ।
ਭੈਣ ਆਈ ਸੀ ਵੀਰਪਾਲ ਰੱਖੜੀ ਬੰਨਣ,
ਹੂੰ ਹਾਂ,
ਭਾਬੀ ਨੇ ਉਹਨਾਂ ਨੂੰ ਘਰੋਂ ਕੱਢਤਾ,
ਹੁਣ ਕਿੱਥੇ ਆ ਵੀਰਪਾਲ?
ਚਲੇ ਗਏ ਬਾਪੂ।
ਉਹ ਨਹੀਂ ਦੂਜੇ ਘਰੇ ਹੋਣੇ, ਉਹਨੂੰ ਬੁਲਾ ਕੇ ਲਿਆ ਯਾਰ। ਐਂ ਮੈਂ ਮੈਨੂੰ ਮਿਲੇ ਬਿਨਾਂ ਤਾਂ ਜਾਂਦੀ ਨਹੀਂ ਉਹ।
ਪਹਿਲਾਂ ਵੀਰੇ ਦੇ ਰੱਖੜੀ ਬੰਨ੍ਹਦੀ ਸੀ ਵੱਡੇ ਦੇ, ਉਹ ਉਦੋਂ ਦੀ ਬਾਂਹ ਫੜ ਲਈ, ਬੰਨਣ ਨਹੀਂ ਦਿੱਤੀ। ਫਿਰ ਮੇਰੇ ਬੰਨ੍ਹਦੀ ਸੀ, ਮੇਰੀ ਬਾਂਹ ਫੜ ਲਈ। ਅਸੀਂ ਉਹਦਾ ਬੁਰਾ ਕੀ ਕੀਤਾ? ਨਾਲੇ ਭਾਬੀ ਨੇ ਉਹਨਾਂ ਨੇ ਮੂੰਹ ਤੇ ਬੇਇੱਜ਼ਤੀ ਕਰੀ, ਨਾਲੇ ਉਹਨਾਂ ਨੂੰ ਘਰੋਂ ਕੱਢਤਾ ਉਹਨਾਂ ਨੇ।
ਯਾਰ ਉਹ ਕੌਣ ਹੁੰਦੀ ਹੈ ਘਰੋਂ ਕੱਢਣ ਵਾਲੀ?
ਉਹ ਬਾਪੂ,
ਵੀਰ ਵੀਰਪਾਲ ਇੱਥੋਂ ਦੀ ਧੀ ਹੈ, ਠੀਕ ਹੈ, ਇੱਥੋਂ ਉਹ- ਉਹਦਾ ਘਰ ਹੈ।
ਧੀ ਤਾਂ ਹੈਗੀ ਆ ਬਾਪੂ, ਉਹ ਕਹਿੰਦੇ ਹੁੰਦੇ ਆ, ਜਿਸ ਘਰ ਬੁੜੀ ਦੀ ਚੱਲਦੀ ਹੋਵੇ ਨਾ, ਉਸ ਘਰ ਬੰਦੇ ਦੀ ਨਹੀਂ ਚੱਲਦੀ ਹੁੰਦੀ।
ਨਾ ਹੁਣ ਵੀਰ ਕਿੱਥੇ ਹੈ ਤੇਰੀ ਭਾਬੀ?
ਇੱਥੇ ਹੀ ਹੋਊਗੀ।
ਜੇ ਮੈਂ ਲੜਦਾ ਫਿਰ ਮੈਂ ਬੁਰਾ, ਕਹਿਣਗੇ ਵੀ ਸਹੁਰਾ ਲੜਦਾ।
ਬਾਪੂ, ਇਹਨਾਂ ਨੂੰ ਇਹ ਸਮਝ ਕਿਉਂ ਨਹੀਂ ਆਉਂਦੀ ਵੀ ਧੀਆਂ ਤਾਂ ਘਰ ਦੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨਾ, ਵੀ ਉਹਨਾਂ ਨਾਲ ਕਲੇਸ਼ ਕਿਉਂ ਕਰਦੇ ਆ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਲ ਬਾਅਦ ਤਿਉਹਾਰ ਆਉਂਦਾਗਾ, ਮਸਾਂ ਤਾਂ ਵਿਚਾਰੀ ਖੁਸ਼ੀ ਖੁਸ਼ੀ ਹੋ ਕੇ ਰੱਖੜੀ ਲੈ ਕੇ ਆਈ ਸੀ, ਜਿਹੜੀ ਹੁਣ ਉਹ ਖਾਲੀ ਮੂੰਹ ਮੁੜ ਗਈ।
ਜੇ ਤੇਰੀ ਮਾਂ ਜਿਉਂਦੀ ਹੁੰਦੀ ਨਾ ਤੇ ਆਹ ਗੱਲਾਂ ਨਾ ਹੁੰਦੀਆਂ, ਫਿਰ ਉਹ ਆਏ ਨਹੀਂ ਜਾਂਦੀ ਸੀ ਘਰੋਂ।
ਤਾਂ ਹੀ ਤਾਂ ਮੈਂ ਰੱਬ ਨੂੰ ਕਹਿੰਦਾ, ਮੇਰੀ ਮਾਂ ਨੂੰ ਕਿਉਂ ਖੋਹ ਲਿਆ ਤੂੰ?
ਯਾਰ ਕਿੰਨਾ
ਜੇ ਉਹ ਹੁੰਦੀ ਅੱਜ ਵੀਰਪਾਲ ਐ ਵਗ ਜਾਂਦੀ ਹੈ? ਚੰਗੇ ਲੀੜੇ ਕੱਪੜੇ ਦਵਾਉਂਦੀ, ਚੰਗੇ ਪੈਸੇ ਦਿੰਦੀ, ਚੰਗਾ ਸਭ ਕੁਝ ਦਿੰਦੀ ਉਹਨੂੰ। ਕਿਹੜੀਆਂ ਨੇ
ਹੁਣ ਉਹ ਉਹ ਆਪਾਂ ਹੁਣ ਵੱਡੇ ਨੂੰ ਕੀ ਆਖ ਗਏ, ਉਹ ਤਾਂ ਆਪ ਥੱਲੇ ਲੱਗਿਆ ਫਿਰਦਾ, ਉਹ ਬੋਲਦਾ ਹੀ ਨਹੀਂ ਕੁਛ।
ਬਾਪੂ, ਤੇਰਾ ਮੇਰੇ ਤੇ ਜ਼ੋਰ ਆ, ਮੇਰਾ ਤੇਰੇ ਤੇ ਜ਼ੋਰ ਆ, ਉਹਨਾਂ ਤੇ ਆਪਣਾ ਜ਼ੋਰ ਨਹੀਂ ਚੱਲਦਾ ਦੋਨਾਂ ਤੇ।
ਇਹਨੂੰ ਕਮਲੀ ਨੂੰ ਇਹ ਨਹੀਂ ਪਤਾ ਜੇ ਹੁਣ ਜੇ ਜ਼ਮੀਨ ਚੋਂ ਵੀਰਪਾਲ ਨੇ ਹਿੱਸਾ ਮੰਗ ਲਿਆ, ਮੈਂ ਉਹਨੂੰ ਜਵਾਬ ਦੇ ਦੂੰਗਾ, ਫਿਰ ਤਾਂ ਉਹ ਅਹ, ਹਿੱਸਾ ਲਊਗੀ ਤੇ ਫਿਰ ਫਿਰ ਇਹਨੇ ਦੂਜੂ ਕਰਨਾ ਵੀ ਸਾਡਾ ਹਿੱਸਾ ਵੀ ਬਣਦਾ ਸਾਡਾ ਸੀ, ਕੁੜੀਆਂ ਕਿੱਥੋਂ ਲੈ ਕੇ ਜਾਂਦੀਆਂ। ਤੇ ਜਦੋਂ ਕੁੜੀ ਨੂੰ ਸਮਝਣਾ ਨਹੀਂ, ਉਹ ਤਾਂ ਹਿੱਸਾ ਲੈ ਕੇ ਜਾਊਗੀ ਬੇਟਾ।
ਬਾਪੂ, ਹਿੱਸਾ ਲੈ ਕੇ ਜਾਵੇ ਨਾ ਜਾਵੇ, ਤੂੰ ਹੁਣ ਆਪ ਦਿਮਾਗ ਲਾ, ਠੀਕ ਆ? ਜੇ ਕੱਲ ਨੂੰ ਤੈਨੂੰ ਕੁਝ ਹੋ ਗਿਆ, ਇਹਨਾਂ ਨੇ ਮੈਨੂੰ ਕੀ ਦੇਣਾਗਾ? ਮੈਂ ਤਾਂ ਰੋਡਾਂ ਤੇ ਮੰਗਦਾ ਰਹਿ ਜਾਊਂਗਾ।
ਤੈਨੂੰ ਤੈਨੂੰ ਤਾਂ ਛੱਡ, ਮੈਨੂੰ ਤਾਂ ਰੋਟੀ ਨਹੀਂ ਦਿੰਦੇ ਇਸ ਟਾਈਮ ਨਾਲ।
ਤੇ ਬਾਪੂ, ਤੈਨੂੰ ਨਹੀਂ ਦਿੰਦੇ, ਫਿਰ ਮੈਨੂੰ ਕਿਹੜਾ ਦੇ ਦੇਣਗੇ? ਮੈਂ ਤਾਂ ਭੁੱਖਾ ਤੇ ਐਂ ਮਰ ਜਾਊਂਗਾ।
ਹੁਣ ਵੀਰਪਾਲ ਨੂੰ ਆਪਾਂ ਉਹਦਾ ਹਿੱਸਾ ਦੇਵਾਂਗੇ ਯਾਰ, ਉਹ ਵਿਚਾਰੀ ਇੰਨੀ ਦੁਖੀ ਹੈ।
ਮੈਨੂੰ ਨਹੀਂ ਪਤਾ, ਜਿਹੜਾ ਵੀਰਪਾਲ ਦਾ ਹਿੱਸਾ ਵੀਰਪਾਲ ਨੂੰ ਦੇ ਦੇ, ਜਿਹੜਾ ਮੈਨੂੰ ਆਉਂਦਾ ਮੈਨੂੰ ਵੰਡ ਦੇ, ਠੀਕ ਆ? ਤੂੰ ਇੱਕ ਪਾਸਾ ਕਰ ਦੇ।
ਇਹ ਜ- ਇਹ ਜਿਹੋ ਜਿਹੀਆਂ ਕਰਦੇ ਆ ਨਾ, ਫਿਰ ਉਹੋ ਜਿਹੀਆਂ ਭੁਗਤਣਗੇ, ਠੀਕ ਹੈ। ਤੇ ਵੀਰਪਾਲ ਨੂੰ ਆਪਾਂ ਉਹਦਾ ਹਿੱਸਾ ਦੇ ਦਾਂਗੇ।
ਤਾਂ ਸੱਤ 'ਚ ਬੈਠੇ ਨੂੰ ਦੱਸ ਮੈਨੂੰ ਕਿੱਥੋਂ ਪੂੜੇ ਫੜਾਦਾ? ਜੇ ਘਰੇ ਬੈਠੂਗਾ ਰੋਟੀ ਫੇਰ ਹੀ ਮਿਲੂਗੀ।
ਤੇ ਜੇ ਤੂੰ ਟਾਈਮ ਨਾਲ ਪਕਾ ਦੇਂਗੀ ਤੇ ਇੱਥੇ ਖਾ ਖਾ ਕੇ ਜਾਇਆ ਕਰੂਗਾ ਅਗਲਾ ਵਿਚਾਰਾ।
ਜਦੋਂ ਸੱਤ ਵਜੇ ਮੈਂ ਜਵਾਕਾਂ ਨੂੰ ਬੈਨ ਚੜਾਉਣੀ ਐ, ਉਹ ਮੈਥੋਂ ਨਹੀਂ ਲਿਆਂਦਾ ਜਾਂਦਾ ਪਾਣੀ, ਉਸੇ ਚ ਪੀ ਲਓ ਜਿਹਨੂੰ ਝੋਲੇ ਭਰ ਕੇ ਦਿੰਦੇ ਹੋ।
ਓ ਯਾਰ ਤੂੰ ਪਾਣੀ ਪੂਣੀ ਲਿਆ ਦੇ ਯਾਰ ਮੈਨੂੰ, ਭੱਜ ਜਾ ਇੱਥੋਂ। ਹਾਂ ਛੱਡ ਪਰੇ ਯਾਰ, ਇਹੋ ਜਿਹੇ ਘਰੇ ਕਲੇਸ਼ ਕਰਦੇ ਆ, ਨਾ ਖੇਤ ਦਾ ਕੰਮ ਹੋਣ ਦਿੰਦੇ ਆ, ਨਾ ਦੂਜਾ ਕੰਮ ਹੋਣ ਦਿੰਦੇ ਆ।
ਪਵਾ ਕੇ ਧਰ ਗਈ ਐ ਕਲੇਸ਼ ਇੱਥੇ।
ਕਹਿੰਦੇ ਹੁਣ ਕਿਹੜਾ ਆਪਣਾ ਰੋਟੀ ਦਿੰਦੇ ਆ ਚੰਗੀ ਤਰ੍ਹਾਂ? ਤੂੰ ਤੜਕੇ ਦਾ ਬਾਹਰ ਗਿਆ ਤਾਂ ਰੋਟੀ ਦਿੱਤੀ ਆ ਤੱਕ?
ਰੋਟੀ ਤਾਂ ਹੁਣ ਇੱਕ ਡੇਢ ਵੱਜ ਗਿਆ ਯਾਰ, ਹਜੇ ਤੱਕ ਨਹੀਂ ਮੈਨੂੰ ਮਿਲੀ।
ਉਹ ਕੁੜੀ ਆਈ ਸੀ, ਮੱਥੇ ਵੱਟ ਪਾ ਲਈ। ਆਪਣੇ ਨਾਲ ਤਾਂ ਬਣਨੀ ਐ ਚਾਹੀਦੀ।
ਤੇ ਕੁੜੀ ਮੈਨੂੰ ਤਾਂ ਮਿਲ ਕੇ ਜਾਂਦੀ, ਉਹ ਅੱਗੇ ਤਾਂ ਕਦੇ ਮਿ- ਮਿਲੇ ਤੋਂ ਬਿਨਾਂ ਗਈ ਨਹੀਂ ਸੀ ਯਾਰ।
ਕੁੜੀ ਦਾ ਵਿਚਾਰੀ ਇੰਨਾ ਰੋ ਕੇ ਗਈ ਆ ਧਾਹਾਂ ਮਾਰ ਮਾਰ ਕੇ, ਐਂ ਦੇਖਦੀ ਚਾਰੇ ਪਾਸੇ ਘਰ, ਉਹਨੂੰ ਖਾਲੀ ਖਾਲੀ ਦਿੰਦਾ ਸੀ। ਜੇ ਤਾਂ ਮਾਂ ਹੁੰਦੀ ਤਾਂ ਗੱਲ ਲਾ ਕੇ ਰੋਂਦੀ। ਹੁਣ ਤਾਂ ਵਿਚਾਰ ਨੂੰ ਉੱਠਣਾ ਔਖਾ ਹੋ ਗਿਆ।
ਤੇ ਮੈਨੂੰ ਬਹੁਤ ਵਿਚਾਰੀ ਦੁਖੀ ਆ ਹਜੇ। ਸਹੁਰੇ ਘਰ ਜਿਹੜਾ ਉੱਥੋਂ ਦਾ ਉਹਨੂੰ ਸੁੱਖ ਮਿਲਦਾ, ਜਦੋਂ ਇੱਥੇ ਆਉਂਦੀ ਹੈ ਨਾ ਉਦੋਂ ਪੂਰੀ ਦੁਖੀ ਹੋ ਕੇ ਜਾਂਦੀ ਹੈ ਉਹ।
ਬਾਪੂ, ਹੁਣ ਤੂੰ ਹੀ ਕਰ ਜਿਹੜਾ ਕੁਝ ਕਰਨਾ, ਠੀਕ ਆ? ਮੇਰੇ ਤਾਂ ਵੱਸੋਂ ਬਾਹਰ ਆ ਗੱਲ।
ਕੋਈ ਗੱਲ ਮੈਂ ਕਰਦਾ ਸਾਰਾ ਹੈ, ਠੀਕ ਹੈ, ਪ੍ਰਬੰਧ ਕੀ ਹੈ।
ਪਤਾ ਨਹੀਂ ਕਿੱਦੇ ਕਰੂਗਾ। ਰੋਜ਼ ਕਹਿ ਕਹਿ ਕੇ ਥੱਕ ਗਿਆ ਇਹਨੂੰ, ਰੋਜ਼ ਕਹਿ ਕਹਿ ਕੇ, ਅੱਜ ਕਰਦਾ ਕੱਲ ਕਰਦਾ, ਇਹਦੀ ਕੱਲ ਨਹੀਂ ਆਉਂਦੀ।
ਭਾਈ ਸਿਮਰ, ਭਾਈ ਸਿਮਰ।
ਹਾਂ ਬਾਪੂ ਜੀ, ਬੋਲੋ।
ਹਾਂ ਹਾਂ ਬੇਟਾ, ਰੋਟੀ ਬਣ ਗਈ?
ਸਾਹ ਵੀ ਲੈ ਲਿਆ ਕਰੋ ਵਿੱਚ ਦੀ। ਬਾਪੂ ਜੀ, ਆ ਰੋਟੀ ਦਾ ਟਾਈਮ ਹੈ?
ਉਹ ਪਹਿਲਾਂ ਬੇਟਾ ਬਣਦੀ ਨਹੀਂ, ਮੈਂ ਕਿਹਾ ਚੱਲ ਲੇਟ ਖਾ ਲਾਂਗੇ। ਜਦੋਂ ਤੁਸੀਂ ਮੈਂ ਜੇ ਦਸ ਵਜੇ ਮੰਗੀ ਸੀ ਉਦੋਂ ਵੀ ਨੀ ਤੁਹਾਡੀ ਬਣੀ।
ਜਦੋਂ ਦਸ ਵਜੇ ਕਿਹਾ ਸੀ ਨਾ ਰੋਟੀ ਨੂੰ, ਉਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਦਸ ਮਿੰਟ ਬੈਠ ਜਾਓ। ਫਿਰ ਤੁਸੀਂ ਹੁਣ ਤਾਸ਼ ਖੇਡਣ ਬਾਗੇ, ਮੈਂ ਉੱਥੇ ਥੋੜਾ ਨਾ ਥਾਲੀ ਲੈ ਕੇ ਆਉਣਾ ਸੀ ਤੁਹਾਡੇ ਪਿੱਛੇ।
ਉਹ ਮੈਂ ਤਾਂ ਹੈਗਾ।
ਨਹੀਂ, ਠੰਡੀ ਤੱਤੀ ਦਾ ਤਾਂ ਨਹੀਂ ਹੈਗਾ ਬਾਪੂ ਜੀ, ਫਿਰ ਹੁਣ ਕੋਈ ਟਾਈਮ ਹੁੰਦਾ ਨਾ ਰੋਟੀ ਦਾ, ਹੁਣ ਨਾ ਉਹ ਵੇਲਾ ਨਾ ਉਹ ਵੇਲਾ। ਤੁਸੀਂ ਤਾਂ ਹੁਣ ਕੰਮ ਕਰਨ ਨਿਬੇੜ ਕੇ ਮੈਂ ਦਸ ਮਿੰਟ ਵਿਹਲੀ ਹੋਈ ਸੀ, ਹੁਣ ਤੁਹਾਡੀ ਰੋਟੀ ਦਾ ਹੋ ਗਿਆ।
ਚੱਲ ਬੇਟਾ ਰੋਟੀ ਛੱਡ, ਕੋਈ ਨਹੀਂ ਰੋਟੀ ਖਾ ਲਾਂਗੇ, ਰੋਟੀ ਹੈਗੀ ਤਾਂ ਹੈ।
ਪਈ ਹੈ ਰੋਟੀ, ਹਾਂਜੀ।
ਤੇ ਆਪਣੀ ਕੁੜੀ ਆਈ ਸੀਗੀ ਤੇ ਉਹ ਨਿੱਕਾ ਕਹਿੰਦਾ ਕਿ ਵੀ ਰੋ ਕੇ ਗਈ ਆ, ਉਹ ਕੀ ਗੱਲ ਮੰਗੀ ਸੀ?
ਫਿਰ ਬਾਪੂ ਜੀ, ਕੋਈ ਖੇਡ ਹੁੰਦੀ ਹੈ? ਹਰ ਸਾਲ ਰੱਖੜੀ, ਹਰ ਸਾਲ ਰੱਖੜੀ। ਆ ਪਿਆ ਕੱਪ, ਮੈਂ ਤਾਂ ਚਾਹ ਕਰੀ ਸੀ, ਚਾਹ ਵੀ ਨਹੀਂ ਪੀ ਕੇ ਗਈ। ਫਿਰ ਹੁਣ ਮੈਂ ਮਗਰ ਥੋੜਾ ਨਾ ਸਾਰਿਆਂ ਦੇ ਲੈ ਕੇ ਤੁਰੀ ਫਿਰਾਂ ਚੀਜ਼।
ਬੇਟਾ ਵੇਖੋ, ਆਪਾਂ ਕਿਹੜਾ ਉਹਨਾਂ ਨੂੰ ਦੋ ਹਜ਼ਾਰ ਦਸ ਹਜ਼ਾਰ ਦਿੰਦੇ ਹਾਂ ਨਾ, ਸ- ਵੀ ਕੁਛ ਵੀ ਨਹੀਂ ਦਿੰਦੇ ਵਿਚਾਰੀ ਨੂੰ। ਉਹ ਕਿਹੜਾ ਪੈਸੇ ਲੈਣ ਆਉਂਦੀ ਹੈ? ਉਹਦਾ ਅਹ, ਉਹਦੇ ਭਰਾਵਾਂ ਦਾ ਮੋਹ ਆ ਹਨਾ, ਕੁਛ ਮੈਨੂੰ ਤੈਨੂੰ ਮਿਲ ਜਾਂਦੀ ਹੈ, ਮੈਨੂੰ ਮਿਲ ਜਾਂਦੀ ਹੈ।
ਬਾਪੂ ਜੀ, ਮੈਨੂੰ ਸਾਰਾ ਪਤਾ ਹੈ ਵੀ ਕੁਛ ਲੈ ਕੇ ਜਾਂਦੀ ਹੈ ਕਿ ਨਹੀਂ ਲੈ ਕੇ ਜਾਂਦੀ। ਜੇ ਮੈਂ ਇੱਥੋਂ ਕੁਛ ਦੇ ਦਾਂ ਉਹਨੂੰ, ਤੁਸੀਂ ਉਹਦੀ ਜਾਂਦੀ ਦੀ ਮੁੱਠੀ 'ਚ ਫੇਰ ਕੁਛ ਨਾ ਕੁਛ ਪਾ ਦਿੰਦੇ ਹੋ। ਫਿਰ ਐਂ ਥੋੜਾ ਵੀ ਮਹੀਨੇ ਦਾ ਖਰਚਾ ਦੇਣਾ ਹੈ ਉਹਨੂੰ।
ਉਹ ਚੱਲ ਧੀਆਂ ਨੂੰ ਦੇਖੋ, ਤੈਨੂੰ ਵੀ ਪਤਾ ਹੀ ਹੈ ਨਾ, ਜਦੋਂ ਤੁਸੀਂ ਜਾਂਦੇ ਹੋ ਪੇਕੇ ਤੇ ਮਾਂ ਪਿਓ ਕਿੰਨਾ ਕਰਦਾ, ਜਿਹੜਾ ਕੁਛ ਹੁੰਦਾ ਉਹ ਧੀਆਂ ਨੂੰ ਦਿੰਦਾ ਹੀ ਹੈ। ਤੇ ਅਸੀਂ ਕੀ ਦਿੰਦੇ? ਥੋੜਾ ਬਹੁਤਾ ਦਿੰਦੇ ਆ ਵਿਚਾਰੀ ਨੂੰ, ਇਹਦੇ ਨਾਲ ਖੁਸ਼ ਹੋ ਜਾਂਦੀ ਹੈ ਉਹ। ਤੇ ਤੁਸੀਂ ਨਾ ਐ ਨਾ ਬੋਲਿਆ ਕਰੋ। ਚੱਲ ਜੇ ਕੱਲ ਨੂੰ ਉਹਨੇ ਗੁੱਸੇ 'ਚ ਆ ਕੇ ਹਨਾ ਹਿੱਸਾ ਮੰਗ ਲਿਆ ਤੇ ਆਪਣੇ ਕੋਲ ਜ਼ਮੀਨ ਨਾ ਜਾਊਗੀ? ਤੇ ਮੈਂ ਤਾਂ ਚਾਹੁੰਦਾ ਵੀ ਤੁਹਾਡੀ ਰਹਿ ਜੇ ਜ਼ਮੀਨ।
ਹਿੱਸਾ? ਹਿੱਸੇ ਦੀ ਕਿਹੜੀ ਗੱਲ ਕਰਦੇ ਹੋ ਬਾਪੂ ਜੀ? ਵੜ ਕੇ ਤਾਂ ਦੇਖੇ ਜ਼ਮੀਨ 'ਚ। ਕਿੱਧਰ ਰੱਖੜੀ ਦੀ ਗੱਲ, ਕਿੱਧਰ ਜ਼ਮੀਨ ਦੇ ਹਿੱਸੇ ਦੀ ਗੱਲ।
ਉਹ ਤਾਂ ਬੇਟਾ ਹੈ, ਬੇਟਾ ਹੁਣ ਗਰਮੀ ਬਾਹਲੀ ਹੈ ਤੇ ਆਪਾਂ ਨਾ ਚੱਲ ਸਾਹਮਣੇ ਬਹਿ ਕੇ ਇੱਧਰ ਆ ਜਾਓ ਤੇ ਇੱਥੇ ਬਹਿ ਕੇ ਬਹਿ ਕੇ ਗੱਲ ਕਰਦੇ ਹਾਂ।
ਓ ਰੱਬਾ, ਅਸੀਂ ਤੇਰਾ ਮਾੜਾ ਕੀ ਕੀਤਾ ਸੀ? ਤੂੰ ਮੇਰੀ ਮਾਂ ਵੀ ਖੋਹ ਲਈ। ਜੇ ਮੇਰੀ ਮਾਂ ਅੱਜ ਹੁੰਦੀ, ਸਾਨੂੰ ਆਹ ਦਿਨ ਨਹੀਂ ਦੇਖਣੇ ਪੈਂਦੇ ਸੀ ਅੱਜ।
ਇਹ ਸੋਹਰੀ ਨੂੰ ਕਿਹੜਾ ਸਮਝਾਵੇ ਵੀ ਜਿਹੜੀਆਂ ਧੀਆਂ ਧੀਆਂ ਨੂੰ ਅਸੀਂ ਕੀ ਦੇ ਸਕਦੇ ਹੈਗੇ ਆ, ਵਿਚਾਰੀਆਂ ਸਾਰੀ ਉਮਰ।
ਹਾਂ ਬਾਪੂ ਜੀ, ਦੱਸੋ, ਛੇਤੀ ਦੱਸੋ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਅਹ, ਬੇਟਾ ਗੱਲ ਹੋਣਾ, ਸਿਆਣੀ ਗੱਲ ਤਾਂ ਇਹ ਹੈ ਤੇਰੇ ਵਾਸਤੇ ਵੀ ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਆਪਾਂ ਹੁਣ ਉਹਨਾਂ ਲਈ ਮਿੱਠੇ ਹੋ ਜਾਂਗੇ, ਕੋਈ ਵੱਡੀ ਖਾਸ ਗੱਲ ਨਹੀਂ, ਆਪਾਂ ਕਿਹੜਾ ਉਹਨਾਂ ਨੂੰ ਕੋਈ ਪੰਡ ਚੁਕਾਉਣੀ ਹੈ ਕਾਸੇ ਦੀ, ਹਨਾ?
ਹੂੰ।
ਤਾਂ ਆਪਣੇ ਫਾਇਦਾ ਹੈਗਾ ਜੇ ਉਹ ਕੱਲ ਨੂੰ ਜਿਹੜਾ ਹਿੱਸਾ ਜੇ ਆਪਦੇ ਹਿੱਸਾ ਲੈ ਗਈ ਉਹ, ਤੇ ਘਾਟਾ ਆਪਾਂ ਨੂੰ ਆ। ਤੇ
ਬਾਪੂ ਜੀ, ਤੁਸੀਂ ਨਾ ਬਾਰ-ਬਾਰ ਹਿੱਸੇ ਵਾਲੀ ਗੱਲ ਨਾ ਕਰੋ, ਠੀਕ ਹੈ ਨਾ? ਤੁਸੀਂ ਉਹਦੇ ਵਿਆਹ ਤੇ ਨਹੀਂ ਪੈਸੇ ਲਾਏ ਹੈ?
ਹੂੰ
ਉਹਨੂੰ ਟਰੱਕ ਭਰ ਕੇ ਸਮਾਨ ਦਾ ਤੋਰਿਆ ਤੇ ਫਿਰ ਫਿਰ ਹਜੇ ਉਹਦਾ ਹਿੱਸਾ ਅੜਿਆ ਪਿਆ ਹੈਗਾ।
ਹਾਂ ਬੇਟਾ, ਤੁਸੀਂ ਮੰਨ ਜਾਓ ਤੇ ਨਹੀਂ ਫਿਰ ਵੇਖੋ, ਜੇ ਤਾਂ ਹੁਣ ਤੁਸੀਂ ਤਾਂ ਮੈਨੂੰ ਵੀ ਗੁੱਸਾ ਦਵਾਈ ਜਾਂਦੇ ਆ, ਤੇ ਜੇ ਮੈਂ ਉਹਨੂੰ ਹਿੱਸਾ ਦੇ ਹੀ ਦਿੱਤਾ ਤਾਂ ਫਿਰ ਫਿਰ ਤੁਸੀਂ ਕਹੋਗੇ ਉਹਨਾਂ ਉਹਨਾਂ ਨੂੰ ਹਿੱਸਾ ਕਿਉਂ ਦਿੱਤਾ? ਜਦੋਂ ਕਿਸੇ ਕੁੜੀ ਨੂੰ ਹਿੱਸਾ ਦਿੱਤਾ ਜਾਂਦਾ ਉਹਦਾ ਉਹ ਫੇਰ ਨਾ ਉਹਦੇ ਪੇਕੇ ਘਰ ਉਹਨੂੰ ਸਿਆਣਦੇ ਨਹੀਂ ਗੇ। ਸਾਰੇ ਮੁੰਡਿਆਂ ਦਾ ਇਹੀ ਹਾਲ ਹੈ ਸਾਰੀਆਂ ਦਾ। ਹਜੇ ਤਾਂ ਉਹਦਾ ਹਿੱਸਾ ਪਿਆ, ਤੁਸੀਂ ਹੁਣੇ ਨਹੀਂ ਸਿਆਣਦੇ, ਇਹ ਤਾਂ ਇਹ ਤੁਹਾਡੇ ਸਿਰ ਤੇ ਹੈ।
ਤੁਸੀਂ ਜੇ ਤੁਸੀਂ ਹਿੱਸਾ ਦੇ ਦੋਗੇ ਬਾਪੂ ਜੀ, ਫਿਰ ਹੁਣ ਤਾਂ ਉਹ ਮਾੜਾ ਮੋਟਾ ਆ ਜਾਂਦੀ, ਅਸੀਂ ਵੀ ਜਾਂਦੇ ਹਾਂ, ਫਿਰ ਉਹਦਾ ਜਮੀ ਖਤਮ ਕਰ ਦੋਗੇ।
ਉਹ ਤਾਂ ਰੋਕ ਤੁਹਾਡੀ ਮਰਜ਼ੀ ਹੈ, ਜੇ ਤਾਂ ਉਹਨੂੰ ਭਾਈ ਆਈ ਨੂੰ ਸਮਝਣਾ ਤਾਂ ਤਾਂ ਦੱਸ ਦਿਓ, ਜੇ ਨਹੀਂ ਸਮਝਣਾ ਤਾਂ ਉਹਨੂੰ ਹਿੱਸਾ ਮੈਂ ਤਾਂ ਹਿੱਸਾ ਦੇ ਦਊਂਗਾ।
ਜਿਹੜੀ ਰੱਖੜੀ ਦੀ ਗੱਲ ਆ ਨਾ ਬਾਪੂ ਜੀ, ਠੀਕ ਆ, ਇਹਨਾਂ ਚੀਜ਼ਾਂ ਤੇ ਮੈਨੂੰ ਯਕੀਨ ਨਹੀਂ ਹੈਗਾ ਗਾ, ਠੀਕ ਹੈ?
ਹਾਂ,
ਮੈਂ ਆਪਦਾ ਕੰਮ ਕਰਦੀ ਆ ਜਾ ਕੇ।
ਕਮਾਲ ਹੈ ਯਾਰ, ਧੀਆਂ ਲਈ ਹੁਣ ਭਰਾ ਵੀ ਨਹੀਂ ਕੁਛ ਕਰ ਸਕਦੇ ਤੇ ਭਰਜਾਈਆਂ ਵੀ ਇਹੋ ਜਿਹੀਆਂ ਆ ਗਈਆਂ। ਇੱਕ ਇਹਦੀ ਸੱਸ ਸੀਗੀ, ਉਹ ਇਹਨੂੰ ਜਮਾਂ ਧੀਆਂ ਵਾਂਗੂ ਸਮਝਦੀ ਸੀਗੀ, ਵੀ ਉਹ ਤਾਂ ਪਿੰਡ 'ਚ ਵੀ ਇੰਨੀ ਬਣਦੀ ਸੀਗੀ, ਸਾਰੇ ਉਹਨੂੰ ਕਿੰਨਾ ਵਧੀਆ ਸਮਝਦੇ ਸੀ, ਤੇ ਇੱਕ ਇਹ ਹੈ ਤਾਂ ਅਸੀਂ ਇਹਨੂੰ ਬੇਟੀ ਕਹਿੰਦੇ ਆ, ਇਹ ਸਾਨੂੰ ਮਾਂ ਪਿਓ ਨਹੀਂ ਸਮਝਦੀ।